ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਖਬਰ ਤੇ ਨਜ਼ਰ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਪੰਜਾਬ ਤੋਂ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਰਥਲ ਜੀ। ਸ਼ਰਮਾ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਤੇ।
ਸਤਿ ਸ਼੍ਰੀ ਅਕਾਲ ਪ੍ਰਵੀਨ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ 408 272 2500। ਇਹ 1992 ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ 408 272 2500 ਤੇ। ਟਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਆਨਾ, ਟੋਨੀ ਟਰਕੀਆਨਾ ਦੇ ਨਾਲ ਤੁਸੀਂ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ 415 909 0503। ਗੁਰਦੀਪ ਸਿੰਘ ਬਿਰਦੀ ਕਲੋਵਿਸ, ਮਨਦੀਪ ਸਿੰਘ, ਸੰਦੀਪ ਕੌਰ ਸੈਨ ਹੋਜ਼ੇ, ਜਿੰਦ ਕੌਰ, ਅਨਾਇਤ ਕੌਰ ਬੇਕਰਸਫੀਲਡ, ਮਹਿੰਦਰ ਸਿੰਘ, ਮਹਿੰਦਰ ਕੌਰ ਮੱਟੂ Yuba City, Amrik Singh Atwal, Jarnail Singh Yuba City, Jaswinder Singh Nagra Roseville, Jarnail Singh Seattle ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ 408 272 5200। ਅੱਜ ਦਾ ਇਹ ਖਬਰ ਤੇ ਨਜ਼ਰ ਪ੍ਰੋਗਰਾਮ ਸਾਲ 2025 ਦੀ 14 ਜਨਵਰੀ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਮੰਗਲਵਾਰ ਹੈ। ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ ਪੰਜਾਬ ਦੇ ਵਿੱਚ ਸਿਆਸੀ ਕਾਨਫਰੰਸਾਂ ਤੋਂ, ਜਿਹੜੀਆਂ ਮੇਲਾ ਮਾਘੀ ਤੇ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਹੋਈਆਂ ਨੇ। ਤੇ ਇਹਨਾਂ ਸਿਆਸੀ ਕਾਨਫਰੰਸਾਂ ਦੇ ਵਿੱਚ ਵੱਖ-ਵੱਖ ਪਾਰਟੀਆਂ, ਖਾਸ ਕਰਕੇ ਅਕਾਲੀ ਦਲਾਂ ਨੇ ਆਪੋ ਆਪਣੇ ਰਾਗ ਅਲਾਪੇ ਨੇ, ਆਪੋ ਆਪਣਾ ਏਜੰਡਾ ਲੋਕਾਂ ਦੇ ਨਾਲ ਰੱਖਿਆ। ਇਸ ਦਰਮਿਆਨ ਪੰਜਾਬ ਨੂੰ ਕਹਿੰਦੇ ਇੱਕ ਹੋਰ ਅਕਾਲੀ ਦਲ ਮਿਲ ਗਿਆ, ਅਮ੍ਰਿਤਪਾਲ ਪ੍ਰਧਾਨ ਨੇ ਜੀ।
ਬਿਲਕੁਲ ਜੀ, ਮਾਘੀ ਮੇਲੇ ਤੇ ਲਗਾਤਾਰ ਨਜ਼ਰਾਂ ਸੀਗੀਆਂ, ਕਿਉਂਕਿ ਇੱਕ ਪਾਸੇ ਅਕਾਲੀ ਦਲ ਬਾਦਲ ਧਿਰ ਨੇ ਆਪਣਾ ਪ੍ਰਦਰਸ਼ਨ ਕਰਨਾ ਸੀ, ਦੂਸਰੇ ਪਾਸੇ ਸਿਮਰਨਜੀਤ ਮਾਨ ਕਹਿੰਦੇ ਮੈਂ ਵੀ ਕਾਨਫਰੰਸ ਕਰਨੀ ਹੈ। ਤੇ ਪਰ ਸਭ ਦੀਆਂ ਜਿਹੜੀਆਂ ਨਜ਼ਰਾਂ ਖਾਸ ਕਰਕੇ ਸੀਗੀਆਂ ਉਹ ਨਵੀਂ ਪਾਰਟੀ ਦੇ ਹਵਾਲੇ ਨਾਲ, ਪੰਥ ਬਚਾਓ ਪੰਜਾਬ ਬਚਾਓ ਦੇ ਨਾਅਰੇ ਹੇਠ ਜੋ ਇਸ਼ਤਿਹਾਰ ਅਖਬਾਰਾਂ 'ਚ ਦੇ ਕੇ ਐਲਾਨ ਕੀਤਾ ਗਿਆ ਸੀਗਾ ਕਿ ਨਵੀਂ ਪਾਰਟੀ ਦਾ ਐਲਾਨ ਹੋਏਗਾ। ਸੋ ਬਿਲਕੁਲ ਜੀ, ਉਸ ਪੰਡਾਲ ਦੇ ਵਿੱਚ ਵੀ ਵੱਡੀ ਗਿਣਤੀ 'ਚ ਸੰਗਤਾਂ ਪਹੁੰਚੀਆਂ, ਇਹਨਾਂ ਸਮਰਥਕ ਪਹੁੰਚੇ ਤੇ ਸਟੇਜ ਦੇ ਉੱਤੇ ਵੀ ਲੀਡਰਸ਼ਿਪ ਮੌਜੂਦ ਸੀ। ਸੋ ਆਖਰ ਉੱਥੋਂ ਅਮ੍ਰਿਤਪਾਲ ਸਿੰਘ ਜਿਹੜੇ ਮੈਂਬਰ ਪਾਰਲੀਮੈਂਟ ਖਡੂਰ ਸਾਹਿਬ ਹਲਕੇ ਤੋਂ ਹੈ ਨਾ, ਉਹਨਾਂ ਦੇ ਪਿਤਾ ਸਰਦਾਰ ਤਰਸੇਮ ਸਿੰਘ ਹੋਰਾਂ ਨੇ ਨਵੀਂ ਪਾਰਟੀ ਦਾ ਐਲਾਨ ਕੀਤਾ। ਨਾਲ ਸਰਬਜੀਤ ਸਿੰਘ ਖਾਲਸਾ ਸੀਗੇ ਜਿਹੜੇ, ਉਹ ਵੀ ਮੈਂਬਰ ਪਾਰਲੀਮੈਂਟ ਨੇ। ਸੋ ਉਹਨਾਂ ਨੇ ਐਲਾਨ ਕੀਤਾ ਕਿ ਲਓ ਜੀ, ਆਪਣੀ ਨਵੀਂ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ।
ਠੀਕ ਹੈ ਜੀ।
ਸੋ ਇਹ ਬਰੈਕਟ ਦੇ ਵਿੱਚ ਵਾਰਸ ਪੰਜਾਬ ਦੇ, ਮੇਨ ਨਾਮ ਅਕਾਲੀ ਦਲ। ਸੋ ਇਸੇ ਨਾਮ ਤੇ ਪਾਰਟੀ ਬਣਦਿਆਂ ਹੀ ਮਤਲਬ ਕਿ ਕਈ ਤਰ੍ਹਾਂ ਦੀਆਂ ਚਰਚਾ ਤਾਂ ਛਿੜਨੀਆਂ ਛਿੜਨੀਆਂ ਸੀ।
ਹਾਂਜੀ ਹਾਂਜੀ।
ਪਰ ਜੇਕਰ ਮੈਂ ਉਸ ਕਾਨਫਰੰਸ ਦੇ ਹਵਾਲੇ ਨਾਲ ਗੱਲ ਕਰਾਂ ਤਾਂ ਬਕਾਇਦਾ ਤੌਰ ਤੇ ਉੱਥੋਂ ਐਲਾਨ ਕੀਤਾ ਗਿਆ ਕਿ ਜੀ ਇਹ ਪਾਰਟੀ ਸਰਬ ਧਿਰਾਂ ਨੂੰ ਨਾਲ ਲੈ ਕੇ, ਸਾਰੇ ਪੰਜਾਬ ਨੂੰ ਨਾਲ ਲੈ ਕੇ, ਸਾਰੇ ਧਰਮਾਂ ਨੂੰ ਨਾਲ ਲੈ ਕੇ, ਸਾਰੇ ਮੁੱਦਿਆਂ ਨੂੰ ਨਾਲ ਲੈ ਕੇ ਚੱਲੂਗੀ। ਏਜੰਡਾ ਇਹ ਪੇਸ਼ ਕੀਤਾ ਗਿਆ।
ਜੀ ਜੀ।
ਇਸ ਏਜੰਡੇ ਨੂੰ ਧਿਆਨ 'ਚ ਰੱਖਦੇ ਉਹਨਾਂ ਨੇ ਗੱਲ ਬੇਰੁਜ਼ਗਾਰੀ ਦੀ ਵੀ ਕੀਤੀ, ਗੱਲ ਨਸ਼ੇ ਦੀ ਵੀ ਕੀਤੀ, ਹੈ ਨਾ, ਗੱਲ ਪੰਜਾਬ ਦੀ ਕਿਸਾਨੀ ਦੀ ਵੀ ਕੀਤੀ, ਪੰਜਾਬ ਦੇ ਵਾਤਾਵਰਨ ਦੀ ਕੀਤੀ, ਪੰਜਾਬ ਦੇ ਮੁੱਦਿਆਂ ਨੂੰ ਵੀ ਛੂਹਿਆ ਤੇ ਉਸ ਨੂੰ ਲੈ ਕੇ ਮਤੇ ਵੀ ਪੇਸ਼ ਕੀਤੇ ਕਿ ਆਹ ਕੁਛ ਕਰਨਾ ਏਜੰਡਾ, ਹੈ ਨਾ। ਤੇ ਨਾਲ ਦੀ ਨਾਲ ਕਮੇਟੀਆਂ ਵੀ ਐਲਾਨਤੀਆਂ ਕਿ ਅਸੀਂ ਆਹ ਕਮੇਟੀਆਂ ਜਿਨ੍ਹਾਂ 'ਚ 5 ਮੈਂਬਰੀ ਜਿਹੜੀ ਕਮੇਟੀ ਆ ਉਹਦੇ ਵਿੱਚ ਸਰਦਾਰ ਤਰਸੇਮ ਸਿੰਘ ਹੋਰੀ, ਹੈ ਨਾ, ਇਸੇ ਤਰ੍ਹਾਂ ਮਤਲਬ ਕਿ ਸਰਬਜੀਤ ਸਿੰਘ ਖਾਲਸਾ, ਫਿਰ ਅਮਰਜੀਤ ਸਿੰਘ ਹੋਰੀ, ਹੈ ਨਾ, ਫਿਰ ਹਰਭਜਨ ਸਿੰਘ ਹੋਰੀ ਤੇ ਸੁਰਜੀਤ ਸਿੰਘ ਹੋਰੀ। ਸੋ ਇਸ ਤਰ੍ਹਾਂ 5 ਮੈਂਬਰੀ ਕਮੇਟੀ ਵੀ ਹੈ, ਫਿਰ ਇੱਕ 3 ਮੈਂਬਰੀ ਕਮੇਟੀ ਬਣੀ ਹੈ, ਇੱਕ 7 ਮੈਂਬਰੀ ਕਮੇਟੀ ਬਣੀ ਹੈ ਜਿਹੜੀ ਅਗਲੀ ਸੰਵਿਧਾਨ ਦੀ ਸਾਰੀ ਰੂਪਰੇਖਾ ਉਲੀਕੂਗੀ। ਸੋ ਇਸ ਤਰ੍ਹਾਂ ਵਿਸਾਖੀ ਦੇ ਉੱਤੇ ਜਾ ਕੇ ਕਹਿੰਦੇ ਫਿਰ ਚੋਣ ਕਰਾ ਕੇ ਪੂਰੀ ਟੀਮ ਸਾਹਮਣੇ ਆ ਜਾਏਗੀ। ਫਿਲਹਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਮੈਂਬਰ ਪਾਰਲੀਮੈਂਟ ਅਮ੍ਰਿਤਪਾਲ ਸਿੰਘ ਹੋਰੀ ਇਸ ਨਵੇਂ ਅਕਾਲੀ ਦਲ ਵਾਰਸ ਪੰਜਾਬ ਦੇ ਪ੍ਰਧਾਨ ਹੋਣਗੇ। ਵੈਸੇ ਪਹਿਲਾਂ ਚਰਚਾਵਾਂ ਅਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਹੋਰਾਂ ਨੂੰ ਪ੍ਰਧਾਨ ਬਣਾਉਣ ਦੀਆਂ ਸੀਗੀਆਂ, ਫਿਰ ਕੁਝ ਧਿਰਾਂ ਦੇ ਵੱਲੋਂ ਇਹ ਵੀ ਇਤਰਾਜ਼ ਕਹਿੰਦੇ ਪ੍ਰਗਟਾਏ ਗਏ ਕਿ ਵੀ ਇਹ ਤਾਂ ਫਿਰ ਪਰਿਵਾਰਵਾਦ ਵਾਲੀ ਰਾਜਨੀਤੀ ਆ, ਹੈ ਨਾ। ਸੋ ਇਹ ਇਸ ਲਈ ਫਿਰ ਉਹ ਕਹਿੰਦੇ ਕਿ ਲੈ ਦੇ ਕੇ ਸਾਰਿਆਂ ਦੀ ਸਹਿਮਤੀ ਅਮ੍ਰਿਤਪਾਲ ਸਿੰਘ ਤੇ ਬਣੀ ਆ। ਫਿਲਹਾਲ ਅੱਗੇ ਜਾ ਕੇ ਜੋ ਪ੍ਰਕਿਰਿਆ ਤੈਅ ਹੋਊਗੀ ਉਹ ਮੈਂ ਦੇਖਾਂਗੇ। ਸੋ ਪਾਰਟੀ ਦਾ ਗਠਨ ਹੋ ਗਿਆ, ਪਾਰਟੀ ਦਾ ਐਲਾਨ ਹੋ ਗਿਆ, ਉੱਥੋਂ ਉਹਨਾਂ ਨੇ ਏਜੰਡੇ ਪੰਜਾਬ ਨੂੰ ਧਿਆਨ 'ਚ ਰੱਖ ਕੇ ਪੇਸ਼ ਕੀਤੇ। ਪਰ ਜਿਹੜੀਆਂ ਸੁਹਿਰਦ ਧਿਰਾਂ ਪੰਜਾਬ ਦੇ ਵੱਖ-ਵੱਖ ਪਹਿਲੂਆਂ ਤੋਂ ਰਾਜਨੀਤਿਕ ਤੌਰ ਤੇ ਇਹਨੂੰ ਵਾਚਦੀਆਂ ਨੇ, ਉਹ ਕਹਿੰਦੇ ਕਿ ਬੇਸ਼ੱਕ ਏਜੰਡਿਆਂ ਦੇ ਵਿੱਚ ਲੱਗਿਆ ਕਿ ਇਹ ਸੰਵਿਧਾਨਕ ਦਾਇਰੇ ਵਾਲੀ ਪਾਰਟੀ ਆ, ਨਾ, ਪਰ ਮੰਚ ਦੇ ਪਿੱਛੇ ਲੱਗੀਆਂ ਤਸਵੀਰਾਂ ਤੇ ਮੰਚ ਤੋਂ ਹੋਈਆਂ ਤਕਰੀਰਾਂ, ਹੈ ਨਾ, ਇਹ ਦੋ ਚੀਜ਼ਾਂ ਕਹਿੰਦੇ ਕਿ ਕਿਤੇ ਨਾ ਕਿਤੇ ਇਹਨਾਂ ਨੂੰ ਸਿਰਫ ਪੰਥਕ ਸਿਆਸਤ ਤੋਂ ਵੀ ਗਰਮ ਪੰਥਕ ਸਿਆਸਤ ਦੇ ਨੇੜੇ ਹੀ ਰੱਖਣਗੀਆਂ।
ਠੀਕ ਹੈ ਠੀਕ ਹੈ।
ਤੇ ਇਹ ਇਸੇ ਲਈ ਸ਼ਾਇਦ ਸਿਮਰਨਜੀਤ ਸਿੰਘ ਮਾਨ ਸਭ ਤੋਂ ਵੱਧ ਇਸ ਮੁੱਦੇ ਤੇ ਬੋਲੇ ਨੇ ਕਿ ਜੇ ਤੁਸੀਂ ਸਿੱਧੇ ਰੂਪ ਚ ਖਾਲਸਾ ਦੇ ਮੁੱਦੇ ਤੇ ਨਹੀਂ ਆਉਂਦੇ ਫਿਰ ਨਹੀਂ ਹੈਗਾ ਜੀ, ਫਿਰ ਸਾਨੂੰ ਪਰਵਾਹ ਨਹੀਂ। ਜਦੋਂ ਕਿ ਸਿਮਰਨਜੀਤ ਮਾਨ ਵੀ ਚੋਣਾਂ ਦੇ ਸਮੇਂ ਦੂਏ ਏਜੰਡਿਆਂ ਤੇ ਆ ਜਾਂਦੇ ਨੇ, ਹੈ ਨਾ, ਤੇ ਪਰ ਸੰਵਿਧਾਨਕ ਤੌਰ ਤੇ ਜਿਹੜੀ ਪਾਰਟੀ ਰਜਿਸਟਰਡ ਆ ਉਹ ਵੀ ਲੋਕਤੰਤਰ ਤਰੀਕੇ ਨਾਲ ਆ, ਉੱਥੇ ਵੀ ਉਹ ਉਹਨਾਂ ਨੇ ਇਹ ਏਜੰਡਾ ਨਹੀਂ ਦਿੱਤਾ ਹੋਇਆ, ਹੈ ਨਾ। ਪਰ ਉਹ ਇਸ ਮੌਕੇ ਇਹ ਕਿ ਕਿਤੇ ਮੇਰਾ ਕੋਲ ਜੋ ਕੁਝ ਹੈਗਾ ਉਹ ਨਾ ਖੁੱਸ ਜਾਵੇ, ਇਸ ਲਈ ਉਹਨਾਂ ਨੂੰ ਫਿਕਰ ਸੀਗਾ, ਤਾਂ ਉਹਨਾਂ ਨੇ ਇਹ ਤੈਅ ਕੀਤਾ। ਸੋ ਫਿਲਹਾਲ ਸਭ ਦੀਆਂ ਨਜ਼ਰਾਂ ਹੁਣ ਇਹਨਾਂ ਦੀ ਅਗਲੀ ਗਤੀਵਿਧੀਆਂ ਤੇ ਹੋਣਗੀਆਂ ਕਿ ਪਾਰਟੀ ਕਿਹੜੇ ਮੁੱਦਿਆਂ ਨੂੰ ਲੈ ਕੇ, ਕਿਸ ਰੂਪ ਦੇ ਵਿੱਚ, ਕਿਸ ਧਿਰ ਨੂੰ ਲੈ ਕੇ ਕਿਸ ਤਰ੍ਹਾਂ ਅੱਗੇ ਵੱਧਦੀ ਆ। ਕਿਉਂਕਿ ਪ੍ਰਵੀਨ ਜੀ ਇਹ ਤਾਂ ਹੈ ਨਾ ਕਿ ਅਕਾਲੀ ਦਲ ਨਵਾਂ ਇੱਕ ਹੋਰ ਬਣਿਆ, ਪਰ ਪੰਜਾਬ ਦੇ ਵਿੱਚੋਂ ਕਦੇ ਵੀ ਸ਼੍ਰੋਮਣੀ ਅਕਾਲੀ ਦਲ ਮਨਫੀ ਨਹੀਂ ਹੋਇਆ
ਜੀ,
ਪਰ ਉਹ ਜਦੋਂ ਜਦੋਂ ਕਿਸੇ ਹੋਰ ਨਵੇਂ ਨਾਮਾਂ ਦੇ ਹੇਠ ਆਇਆ ਤਾਂ ਉਹ ਪ੍ਰਵਾਨ ਵੀ ਨਹੀਂ ਚੜਿਆ। ਸੋ ਅੱਜ ਦੀ ਤਰੀਕ ਦੇ ਵਿੱਚ ਫਿਰ ਪੰਜਾਬ 'ਚ ਗੱਲ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਹੁੰਦੀ ਆ, ਪਰ ਉਹ ਸਾਰੇ ਕਹਿੰਦੇ ਕਿ ਬਾਦਲ ਪਰਿਵਾਰ ਨਹੀਂ, ਹੈ ਨਾ, ਜਾਂ ਕਦੇ ਟੌਹੜਾ ਸਾਹਿਬ ਦੇ ਨਾਂ ਤੇ ਬਣਿਆ ਤੇ ਉਹ ਸਰਵਿੰਦ ਅਕਾਲੀ ਦਲ ਉਹ ਵੀ ਸਿਰੇ ਨਹੀਂ ਚੜਿਆ, ਰਵਿੰਦਰ ਵਾਲਾ ਵੀ ਅਕਾਲੀ ਦਲ ਬਣਿਆ ਹੋਇਆ ਹੈ ਨਾ, ਸੋ ਇਹ ਸਿਮਰਨਜੀਤ ਮਾਨ ਵਾਲਾ ਵੀ ਹੈਗਾ।
ਹਾਂਜੀ,
ਸੋ ਇਸ ਲਈ ਕੀ ਇਹ ਨਵੇਂ ਨਾਂ ਹੇਠ ਜਿਹੜਾ ਅਕਾਲੀ ਦਲ ਆਇਆ ਇਹ ਕਿਸ ਤਰ੍ਹਾਂ ਅੱਗੇ ਵਧੇਗਾ, ਇਹਦੇ ਉੱਤੇ ਸਭ ਦੀਆਂ ਨਜ਼ਰਾਂ ਰਹਿਣਗੀਆਂ।
ਜੀ ਬਿਲਕੁਲ।
ਆ ਜਿਹੜੀ ਤੁਸੀਂ ਸਰਗਰਮ ਪੰਥਕ ਸਿਆਸਤ ਦੀ ਗੱਲ ਕੀਤੀ ਆ, ਆਪਾਂ ਇਸ ਪਹਿਲੂ ਨੂੰ ਇੱਕ ਵਾਰੀ ਹੋਲਡ ਕਰਦੇ ਹਾਂ, ਇਹਦੀ ਚਰਚਾ ਜ਼ਰੂਰ ਕਰਾਂਗੇ ਕਿ ਇਹਦਾ ਫਾਇਦਾ ਕਿਹੜੀਆਂ ਧਿਰਾਂ ਚੱਕਣਗੀਆਂ, ਖਾਸ ਕਰਕੇ ਦਿੱਲੀ ਦੇ ਵਿੱਚ ਜਿਹੜੀ ਧਿਰਾਂ ਬੈਠੀਆਂ ਨੇ ਇਸ ਟਾਈਮ ਦਿੱਲੀ ਦੇ ਸਿੰਘਾਸਣ ਤੇ। ਇੱਕ ਵਾਰੀ ਆਪਾਂ ਖੇਤਰੀ ਪਾਰਟੀਆਂ ਦੇ ਲਿਹਾਜ਼ ਦੇ ਨਾਲ ਅਕਾਲੀ ਦਲ ਬਾਦਲ ਦੀ ਗੱਲ ਕਰ ਲਈਏ। ਅਕਾਲੀ ਦਲ ਬਾਦਲ ਦੀ ਕਹਿੰਦੇ ਕਾਨਫਰੰਸ ਤਾਂ ਭਰਵੀਂ ਹੋਈ ਹੈ ਤੇ ਏਜੰਡਾ ਵੀ ਉੱਥੇ ਬਾਪੂ ਬਾਦਲ ਹੀ ਰਿਹਾ ਜੀ।
ਬਿਲਕੁਲ ਜੀ, ਆਪਾਂ ਤਾਂ ਹੀ ਗੱਲ ਕਰ ਰਹੇ ਹਾਂ ਕਿ ਜੇ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਹਵਾਲਾ ਹੋਵੇ ਫਿਰ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਇਤਿਹਾਸ ਦੀ ਗੱਲ ਹੋਵੇ। ਜੇ ਅਕਾਲੀ ਦਲ ਬਾਦਲ ਦੀ ਕਾਨਫਰੰਸ ਹੈ ਫਿਰ ਤਾਂ ਅਗਲੇ ਆਪਣੇ ਬਾਪੂ ਬਾਦਲ ਦੀ ਗੱਲ ਕਰਨਗੇ।
ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ।
ਸੋ ਉਹ ਅਕਾਲੀ ਦਲ ਬਾਦਲ ਦੀ ਕਾਨਫਰੰਸ ਸੀ ਔਰ ਇਹ ਉਸੇ ਤੈਅ ਸਥਾਨ ਤੇ ਸੀ ਜਿੱਥੇ ਅਕਾਲੀ ਦਲ ਅੱਗੇ ਵੀ ਕਰਦਾ ਆ। ਔਰ ਅਕਾਲੀ ਦਲ ਸ਼੍ਰੀ ਮੁਕਤਸਰ ਸਾਹਿਬ ਦਾ ਖੇਤਰ ਹੋਵੇ, ਬਠਿੰਡੇ ਵਾਲੀ ਬੈਲਟ ਹੋਵੇ, ਇਹ ਮਾਨਸੇ ਵਾਲੀ ਬੈਲਟ ਹੋਵੇ, ਇੱਧਰ ਆਪਣਾ ਗੜ੍ਹ ਵੀ ਮੰਨਦਾ। ਔਰ ਵੈਸੇ ਵੀ ਜਦੋਂ ਤੁਸੀਂ ਲੰਮੇ ਸਮੇਂ ਬਾਅਦ ਇਕੱਤਰਤਾ ਕਰਨੀ ਹੋਵੇ ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਕੋਲ ਇੱਕ ਤਾਂ ਹੈ ਨਾ ਕਿ ਹਰ ਪਿੰਡ ਦੇ ਵਿੱਚ ਵਰਕਰ ਹੈਗਾ, ਹਰ ਪਿੰਡ ਦੇ ਵਿੱਚ ਅਹੁਦੇਦਾਰ ਹੈਗਾ, ਹਰ ਥਾਂ ਮੈਂਬਰ ਹੈਗੇ ਨੇ। ਸੋ ਪੂਰੇ ਪੰਜਾਬ ਚੋਂ ਇਕੱਠ ਕਰਨਾ ਉਹਨਾਂ ਲਈ ਕੋਈ ਮੁਸ਼ਕਲ ਨਹੀਂਗਾ। ਔਰ ਜਿਹੋ ਜਿਹਾ ਉਹਨਾਂ ਕੋਲ ਸਿਸਟਮ ਪ੍ਰਬੰਧ ਹੈਗਾ ਉਹਦੇ ਵਿੱਚ ਕੋਈ ਦੋ ਰਾਏ ਨਹੀਂ। ਪਰ ਜਿਸ ਸਥਿਤੀ ਚੋਂ ਅਕਾਲੀ ਦਲ ਬਾਦਲ ਲੰਘ ਰਿਹਾ ਉਸ ਸਥਿਤੀ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਇਹ ਕਹਿਣਾ ਪਏਗਾ ਕਿ ਉਸ ਦਿਨ ਦੀ ਕਾਨਫਰੰਸ ਅਗਲਿਆਂ ਦੀ ਸਫਲ ਸੀ। ਇਕੱਠ ਵੱਡਾ ਸੀ, ਭਰਵਾਂ ਇਕੱਠ ਸੀ, ਪੂਰਾ ਪੰਡਾਲ ਨੱਕੋ ਨੱਕ ਭਰਿਆ ਸੀ, ਬੈਠਣ ਨੂੰ ਕਈ ਥਾਵਾਂ ਤੇ ਮੁਸ਼ਕਲ ਸੀ, ਖੜ ਕੇ ਇੱਕ ਦੂਜੇ ਚੋਂ ਖਹਿ ਕੇ ਲੰਘਣਾ ਪੈ ਰਿਹਾ ਸੀ। ਸੋ ਇਸ ਲਈ ਅਕਾਲੀ ਦਲ ਦੀ ਇਕੱਠ ਦੇ ਪੱਖੋਂ ਕਾਨਫਰੰਸ ਸਫਲ ਸੀ। ਪਰ ਮੰਚ ਦੇ ਉੱਤੇ ਉਹੀ ਲੀਡਰਸ਼ਿਪ ਸੀ ਸਾਰੀ ਜਿਹਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸਾਹਮਣੇ ਖੜਾ ਕੇ ਕਿਹਾ ਗਿਆ ਸੀਗਾ ਕਿ ਤੁਸੀਂ ਹੁਣ ਪੰਥ ਦੀ ਨੁਮਾਇੰਦਗੀ ਕਰਨ ਦੇ ਲਾਇਕ ਨਹੀਂ। ਲੀਡਰਸ਼ਿਪ ਸਾਰੀ ਉਹ ਸੀ।
ਜੀ ਜੀ।
ਉਸ ਲੀਡਰਸ਼ਿਪ ਚੋਂ ਜੇ ਕੋਈ ਮਨਫੀ ਸੀ ਤਾਂ ਉਹ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ। ਜਿੰਨਾ ਕੁ ਮੈਨੂੰ ਚੇਤੇ ਆ, ਅਕਾਲੀ ਦਲ ਦੀ ਜਦੋਂ ਜਦੋਂ ਉੱਥੇ ਮਾਘੀ ਤੇ ਕਾਨਫਰੰਸ ਹੋਈ ਹੈ, ਸ਼੍ਰੋਮਣੀ ਕਮੇਟੀ ਦਾ ਜਿਹੜਾ ਪ੍ਰਧਾਨ ਇਹਨਾਂ ਨਾਲ ਹੁੰਦਾ ਸੀ ਉਹ ਮੰਚ ਤੇ ਜ਼ਰੂਰ ਹੁੰਦਾ ਸੀ। ਕੱਲ ਵੀ ਧਾਮੀ ਸਾਹਿਬ ਸ੍ਰੀ ਮੁਕਤਸਰ ਸਾਹਿਬ ਪਹੁੰਚੇ, ਉਹਨਾਂ ਨੇ ਗੁਰੂ ਘਰ ਮੱਥਾ ਟੇਕਿਆ, ਅਖੰਡ ਪਾਠ ਸਾਹਿਬ ਦੇ ਭੋਗਾਂ ਦੇ ਸਮੇਂ ਉੱਥੇ ਹਾਜ਼ਰ ਰਹੇ, ਅਰਦਾਸ 'ਚ ਹਿੱਸਾ ਲਿਆ।
ਠੀਕ ਹੈ।
ਤੇ ਉੱਥੋਂ ਨਤਮਸਤਕ ਹੋਣ ਤੋਂ ਬਾਅਦ ਉਹ ਵਾਪਸ ਪਰਤ ਗਏ, ਸਟੇਜ ਤੇ ਨਹੀਂ ਆਏ। ਤੇ ਕੀ ਮਾਇਨੇ ਕੱਢੀਏ? ਆਪਾਂ ਪਹਿਲਾਂ ਵੀ ਗੱਲ ਕਰਦੇ ਰਹੇ ਹਾਂ ਕਿ ਧਾਮੀ ਸਾਹਿਬ ਵੀ ਇਹਨਾਂ ਨਾਲ ਉਵੇਂ ਨਹੀਂ, ਘਰੇ ਵੀ ਬੈਠ ਚੁੱਕੇ ਨੇ, ਨਾਰਾਜ਼ ਤੇ ਨਿਰਾਸ਼ ਵੀ ਨੇ ਕਿ ਆਪਾਂ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਹੂਬਹੂ ਨਹੀਂ ਮੰਨ ਰਹੇ।
ਨਹੀਂ ਮੰਨਦੇ, ਬਿਲਕੁਲ ਸਹੀ।
ਤੋ ਇਸ ਲਈ ਕੀ ਉਹਨਾਂ ਨੇ ਇਸ ਤਰੀਕੇ ਨਾਲ ਆਪਣਾ ਰੋਸਾ ਪ੍ਰਗਟਾਇਆ? ਆਪਾਂ ਇਹ ਵੀ ਗੱਲ ਕਰ ਚੁੱਕੇ ਹਾਂ ਕਿ ਉਹਨਾਂ ਨੂੰ ਮਾਰਚ ਤੱਕ ਰੁਕਣ ਲਈ ਮਨਾਇਆ ਗਿਆ, ਕੀ ਇਹ ਉਸੇ ਦਾ ਪ੍ਰਤੀਕ ਹੈ? ਚਲੋ ਗਾਂਹ ਵਧੀਏ, ਅਕਾਲੀ ਦਲ ਦੀ ਕਾਨਫਰੰਸ ਸਫਲ ਸੀ। ਸਫਲ ਕਾਨਫਰੰਸ ਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਪ੍ਰਧਾਨ ਵਜੋਂ ਮੰਚ ਤੇ ਸੀ, ਪਰ ਮਾਈਕ ਤੋਂ ਪ੍ਰਧਾਨ ਕਹਿ ਕੇ ਸੰਬੋਧਨ ਸੁਖਬੀਰ ਸਿੰਘ ਬਾਦਲ ਨੂੰ ਹੀ ਹੁੰਦਾ ਰਿਹਾ।
ਕੀ ਲੀਡਰਾਂ ਨੇ ਤੇ ਕੀ ਮੰਚ ਸੰਚਾਲਕ ਨੇ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਕਹਿ ਕੇ ਸੰਬੋਧਨ ਕੀਤਾ? ਇਹ ਅਚੇਤ ਮੰਚ ਪਈ ਸਹੀ ਗੱਲ ਸੀਗੀ ਤਾਂ ਭੁਲੇਖੇ ਨਾਲ ਬੋਲ ਹੋ ਰਿਹਾ ਸੀਗਾ ਕਿ ਕਹਿਣ ਨੂੰ ਚਾਹੇ ਬਲਵਿੰਦਰ ਸਿੰਘ ਭੁੰਦੜ ਪ੍ਰਧਾਨ ਲਾਇਆ ਤੇ ਸੁਖਬੀਰ ਸਿੰਘ ਬਾਦਲ ਦਾ ਚਾਹੇ ਅਸਤੀਫਾ ਆਇਆ, ਪਰ ਪਤਾ ਹੀ ਆ ਸਾਰਿਆਂ ਨੂੰ ਪਾਰਟੀ ਨੂੰ ਕੌਣ ਚਲਾ ਰਿਹਾ, ਹੁਕਮ ਕੌਣ ਦਿੰਦਾ, ਕਿਹਦੇ ਨਿਰਦੇਸ਼ਾਂ ਤੇ ਹੁੰਦਾ। ਫਿਰ ਇੱਕ ਤੈਅ ਸਕ੍ਰਿਪਟ ਨਾਟਕ ਵੀ ਨਜ਼ਰ ਆਇਆ।
ਠੀਕ ਹੈ।
ਸੁਖਬੀਰ ਸਿੰਘ ਬਾਦਲ ਪੰਡਾਲ ਚ ਆਏ, ਭਰੇ ਪੰਡਾਲ ਚ ਆਏ ਤੇ ਆ ਕੇ ਸਭ ਤੋਂ ਮੂਹਰੇ ਜੇ ਆਪਣੇ ਚੁਣਿੰਦਾ ਬੰਦਿਆਂ ਦੇ ਨਾਲ, ਵਰਕਰਾਂ ਦੇ ਨਾਲ ਉਹਨਾਂ ਚ ਬੈਠ ਗਏ।
ਠੀਕ ਹੈ।
ਤੇ ਫਿਰ ਮੰਚ ਤੋਂ ਜਦੇ ਮਾਈਕ ਫਟਾਫਟ ਦਲਜੀਤ ਸਿੰਘ ਚੀਮਾ ਹੋਰਾਂ ਨੇ ਫੜਿਆ ਤੇ ਕਿਹਾ, ਨਹੀਂ ਜੀ ਪ੍ਰਧਾਨ ਜੀ ਉੱਪਰ ਆਓ, ਹੈਨਾ, ਆਪਣੇ ਕਾਰਜਕਾਰੀ ਪ੍ਰਧਾਨ ਭੁੰਦੜ ਸਾਹਿਬ ਦਾ ਹੁਕਮ ਹੈ ਕਿ ਤੁਸੀਂ ਸਾਡੇ ਸੀਨੀਅਰ ਲੀਡਰ ਹੋ, ਇਸ ਲਈ ਮੰਚ ਤੇ ਆਓ। ਤੇ ਉਹ ਨਹੀਂ ਹਿੱਲੇ। ਫਿਰ ਦੂਜੀ ਵਾਰ ਕਿਹਾ, ਨਹੀਂ ਹਿੱਲੇ। ਫਿਰ ਸੰਗਤ ਤੋਂ ਬਾਂਹ ਖੜੀਆਂ ਕਰਾ ਕੇ ਜੈਕਾਰੇ ਛਡਾਏ। ਲਓ ਜੀ, ਸੁਖਬੀਰ ਸਿੰਘ ਬਾਦਲ ਮੰਚ ਤੇ ਪਹੁੰਚ। ਸੁਖਬੀਰ ਸਿੰਘ ਬਾਦਲ ਹੋਰਾਂ ਨੇ ਮੰਚ ਤੋਂ ਸੰਬੋਧਨ ਕੀਤਾ ਕਿ 104 ਸਾਲਾਂ ਦਾ ਅਕਾਲੀ ਦਲ ਦਾ ਇਤਿਹਾਸ ਤੇ ਉਹ 'ਚ 70 ਸਾਲਾਂ ਚ ਕੁਰਬਾਨੀ ਸਿਰਫ ਮੇਰੇ ਬਾਪੂ ਦੀ।
ਜੀ ਅੱਛਾ।
ਉਹ ਕਹਿੰਦੇ ਜੀ ਅਕਾਲੀ ਦਲ ਚ ਜੇਕਰ ਕੋਈ ਸਭ ਤੋਂ ਵੱਧ ਕੁਰਬਾਨੀਆਂ ਲੀਡਰ ਹੈ ਤਾਂ ਬਾਪੂ ਪ੍ਰਕਾਸ਼ ਸਿੰਘ ਬਾਦਲ।
ਅੱਛਾ।
ਕਹਿੰਦੇ ਮੈਨੂੰ ਦੱਸੋ ਕੋਈ ਤੋਂ ਵੱਡਾ ਕੋਈ ਲੀਡਰ ਹੈ? ਮਤਲਬ ਅਕਾਲੀ ਦਲ ਦੇ ਇਤਿਹਾਸ ਨੂੰ ਉਹ ਇੱਕ ਪਾਸੇ ਰੱਖ ਰਹੇ ਸੀ ਤੇ ਇਕੱਲੇ ਆਪਣੇ ਬਾਪੂ ਪ੍ਰਕਾਸ਼ ਸਿੰਘ ਬਾਦਲ ਨੂੰ ਇੱਕ ਪਾਸੇ ਰੱਖ ਰਹੇ ਸੀ। ਉਹਨਾਂ ਨੇ ਕੰਮ ਵੀ ਗਿਣਾਏ ਕਿ ਸਾਂਝੀਵਾਲਤਾ ਦਾ ਕੰਮ ਬਾਪੂ ਨੇ ਕਰਾਇਆ, ਪੁਲਾਂ, ਸੜਕਾਂ, ਇਹਨਾਂ ਮੋਟਰਾਂ ਤੁਹਾਡੀਆਂ, ਖੇਤੀ ਦਾ ਮਸਲਾ, ਆ ਪਿੰਡਾਂ ਦਾ ਮਸਲਾ, ਆ ਸਾਰੇ ਕੁਝ ਇੰਨਾ ਕੁਝ ਕਰਾਇਆ। ਉਹਨਾਂ ਨੇ ਇਹ ਨਹੀਂ ਦੱਸਿਆ ਕਿ ਉਹਨਾਂ ਦੇ ਰਾਜ 'ਚ ਹੋਇਆ ਸਾਰਾ ਕੁਝ। ਸੋ ਜਿਸ ਕਾਰਨ ਅਕਾਲੀ ਦਲ ਲੋਕਾਂ ਦੇ ਮਨਾਂ 'ਚੋਂ ਉਤਰਿਆ, ਉਹ ਵੀ ਉਹਨਾਂ ਦੇ ਅਗਵਾਈ 'ਚ ਹੋਇਆ। ਸੋ ਉਹ ਗੱਲਾਂ ਨੂੰ ਉਹ ਲਾਂਭੇ ਰੱਖ ਕੇ, ਪਰ ਉਹ ਲਗਭਗ ਇਸੇ ਏਜੰਡੇ ਤੇ ਰਹੇ ਕਿ ਬਾਪੂ ਪ੍ਰਕਾਸ਼ ਸਿੰਘ ਬਾਦਲ ਹੀ ਸਾਡਾ ਏਜੰਡਾ, ਉਹੀ ਸਾਡੇ ਆਦਰਸ਼ ਨੇ, ਉਹਨਾਂ ਦੇ ਆਧਾਰ ਤੇ, ਉਹਨਾਂ ਦੇ ਹਵਾਲੇ ਨਾਲੇ ਮੈਂ ਦੁਬਾਰਾ ਸੱਤਾ ਹਾਸਲ ਕਰਨੀ ਹੈ, ਕਿਉਂਕਿ ਉੱਥੋਂ ਐਲਾਨ ਹੋਇਆ ਕਿ 2027 ਚ ਸਰਕਾਰ ਬਣਾਵਾਂਗੇ ਤੇ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਹੋਣਗੇ।
ਅੱਛਾ।
ਸੋ ਸਮੁੱਚੇ ਤੌਰ ਤੇ ਉਹਨਾਂ ਨੇ ਕਿਹਾ ਤੇ ਇਸੇ ਹਵਾਲੇ ਨਾਲ ਦੋ ਪਹਿਲੂ ਹੋਰ ਉੱਭਰੇ ਕਿ ਸੁਖਬੀਰ ਸਿੰਘ ਬਾਦਲ ਨੇ ਇੱਕ ਵਾਰ ਫੇਰ ਇਹ ਕਿਹਾ ਕਿ ਮੈਂ ਬੇਗੁਨਾਹ, ਮੈਂ ਤਾਂ ਉਹੀ ਆਪਣੀ ਝੋਲੀ 'ਚ ਸਾਰਾ ਕੁਝ ਪਵਾ ਲਿਆ।
ਜੀ।
ਉਹ ਕਹਿੰਦੇ ਮੇਰੇ ਕੋਲ ਹਰ ਸਵਾਲ ਦਾ ਜਵਾਬ ਸੀ, ਹੈਨਾ, ਪਰ ਮੈਂ ਤਾਂ ਪਾਰਟੀ ਦੇ ਕਹੇ ਤੇ ਕਿ ਜੀ ਨਿਬੇੜੋ ਮਾਮਲਾ, ਇਹ ਰੋਜ਼ ਸਾਡੇ ਤੇ ਕਹੀ ਜਾਂਦੇ ਨੇ, ਆਪਾਂ ਝੋਲੀ ਸਾਰਾ ਕੁਝ ਪਵਾ ਲਓ। ਸੋ ਇਸ ਲਈ ਕਹਿੰਦੇ ਮੈਂ ਸਾਰੇ ਗੁਨਾਹ ਝੋਲੀ 'ਚ ਪਵਾ ਲਏ, ਪਰ ਮੈਂ ਕੀਤਾ ਕੁਝ ਨਹੀਂ। ਤੇ ਪਰ ਮੈਂ ਫੇਰ ਤੁਹਾਡੇ ਅੱਗੇ ਝੋਲੀ ਅੱਡਦਾ, ਮੈਨੂੰ ਮਾਫ ਕਰ ਦਿਓ। ਜੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਹੂਬਹੂ ਮੰਨੇ ਹੁੰਦੇ ਪ੍ਰਵੀਨ ਜੀ, ਤਾਂ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਰੈਲੀ ਦਾ ਰੰਗ, ਉਹਦੀ ਚੜ੍ਹਤ ਹੋਰ ਤਰ੍ਹਾਂ ਦੀ ਹੋਣੀ ਸੀ। ਜੇਕਰ ਪੂਰਨ ਰੂਪ ਚ ਨਾ ਮੰਨਣ ਦੇ ਬਾਵਜੂਦ ਵੀ ਤੁਸੀਂ ਇਕੱਠ ਕਰਨ ਚ ਕਾਮਯਾਬ ਹੋ, ਸੋਚ ਕੇ ਦੇਖੋ ਜੇਕਰ ਹੂਬਹੂ ਮੰਨ ਕੇ ਆਉਂਦੇ ਤਾਂ ਤੁਹਾਡਾ ਜਲੋ ਹੀ ਹੋਰ ਹੋਣਾ ਸੀ।
ਤੇ ਤੁਹਾਨੂੰ ਫਿਰ ਉੱਥੋਂ ਝੋਲੀ ਅੱਡਣ ਤੋਂ ਬਾਅਦ ਕਿਤੇ ਹੋਰ ਝੋਲੀ ਅੱਡਣ ਦੀ ਲੋੜ ਨਹੀਂ ਪੈਣੀ ਸੀ। ਤੁਸੀਂ ਅੱਜ ਫਿਰ ਕਿਉਂ ਆਪਣੇ ਸਮਰਥਕਾਂ 'ਚ, ਵਰਕਰਾਂ 'ਚ ਖੜ ਕੇ, ਜਿਹੜੇ ਹੈ ਹੀ ਤੁਹਾਡੇ ਨਾਲ ਹੀ ਖੜੇ ਨੇ ਤਾਂ ਹੀ ਇਸ ਪੰਡਾਲ 'ਚ ਆਏ ਨੇ, ਫਿਰ ਤੁਸੀਂ ਉਹਨਾਂ ਮੂਹਰੇ ਝੋਲੀ ਕਿਉਂ ਅੱਡ ਰਹੇ?
ਹੂੰ ਜੀ ਜੀ।
ਤੇ ਇਹ ਅਕਾਲੀ ਦਲ ਦੇ ਇਤਿਹਾਸ 'ਚ ਮੈਂ ਇਹ ਵੀ ਨਵਾਂ ਦੇਖ ਰਿਹਾ ਕਿ ਜਿਹਦੇ ਕੋਲ ਆਪਣਾ ਕੁਰਬਾਨੀਆਂ ਦਾ, ਮੋਰਚਿਆਂ ਦਾ, ਹੈ ਨਾ, ਯੁੱਧਾਂ ਦਾ, ਸੰਘਰਸ਼ਾਂ ਦਾ, ਸੂਬਾਈ ਹੱਕਾਂ ਦਾ, ਪੰਥਕ ਪਹਿਲੂਆਂ ਤੇ ਲੜਾਈ ਲੜਨ ਦਾ ਇਤਿਹਾਸ ਹੋਵੇ, ਉਸ ਪਾਰਟੀ ਦਾ ਜਿਹੜਾ ਪ੍ਰਧਾਨ ਰਿਹਾ ਹੋਵੇ ਤੇ ਜਿਹਨੂੰ ਹੁਣ ਵੀ ਪਾਰਟੀ ਵਾਲੇ ਪ੍ਰਧਾਨ ਕਹਿ ਕੇ ਸੰਬੋਧਨ ਕਰ ਰਹੇ ਹੋਣ, ਉਹ ਗੂਗਲ ਦੇ ਸਹਾਰੇ ਬੋਲੇ।
ਜੇਲਾਂ ਹੂੰ
ਉਹ ਕਹਿੰਦਾ ਮੈਂ ਗੂਗਲ ਚੋਂ ਕੱਢ ਕੇ ਲਿਆਇਆ ਅੰਕੜੇ, ਹਾਂ ਸੁਣੋ ਮੇਰੇ ਅੰਕੜੇ, ਮੈਂ ਇਸ ਲਈ ਹੁਣ ਅਕਾਲੀ ਦਲ ਗੂਗਲ ਦੇ ਸਹਾਰੇ ਵੀ ਚੱਲੂਗਾ।
ਹੂੰ
ਚਲੋ ਲੈ ਦੇ ਕੇ ਅਕਾਲੀ ਦਲ ਦੀ ਕਾਨਫਰੰਸ ਸਫਲ ਰਹੀ, ਪਰ ਉਹ ਕੀ ਪੰਥ ਦੀ ਨੁਮਾਇੰਦਗੀ ਕਰਨ ਵਾਲੀ ਭੂਮਿਕਾ 'ਚ ਦੁਬਾਰਾ ਆ ਪਾਏਗਾ, ਕੀ ਉਹ ਪੰਜਾਬ ਦੀ ਨੁਮਾਇੰਦਗੀ ਕਰਨ ਵਾਲੀ ਭੂਮਿਕਾ 'ਚ ਦੁਬਾਰਾ ਆ ਪਾਏਗਾ, ਇਹ ਆਉਣ ਵਾਲਾ ਵਕਤ ਦੱਸੇਗਾ।
ਹੂੰ। ਪੰਜਾਬ ਦੇ ਵਿੱਚ ਨਾ ਆਪਣੇ ਪਿੰਡਾਂ ਦੇ ਵਿੱਚ ਅਕਸਰ ਇੱਕ ਕਹਾਵਤ ਵਰਤਦੇ ਆ ਸ਼ਰਮਾ ਜੀ, ਉਹ ਕਹਿੰਦੇ ਅਖਾਣ, ਕਹਿੰਦੇ 100 ਹੱਥ ਰੱਸਾ ਤੇ ਸਿਰੇ ਤੇ ਗੰਢ। ਜਿੱਥੇ ਤੁਸੀਂ ਸ਼ੁਰੂ ਕੀਤੀ ਸੀ ਨਾ ਗੱਲ, ਅਸਲ ਦੇ ਵਿੱਚ ਤੱਤਸਾਰ ਉਹੀ ਹੈ ਵੀ ਜੇ ਤਾਂ ਸ਼੍ਰੋਮਣੀ ਅਕਾਲੀ ਦਲ ਹੁੰਦਾ ਤੇ ਇਤਿਹਾਸ ਦੀ ਗੱਲ ਕਰਦਾ, ਪੰਥਕ ਗੱਲ ਕਰਦਾ, ਤੇ ਜਦੋਂ ਹੈ ਹੀ ਅਕਾਲੀ ਦਲ ਬਾਦਲ ਤੇ ਫਿਰ ਉਹਨਾਂ ਨੇ ਬਾਦਲ ਦੀ ਕਸੀਦੇ ਪੜ੍ਹਨੇ ਸੀ ਜੀ। ਪਰ ਮੇਰੇ ਹਿਸਾਬ ਨਾਲ ਜਿੰਨਾ ਤੁਸੀਂ ਚਰਚਾ ਕੀਤੀ ਹੈ ਜਾਂ ਜਿਹੜੀ ਤੁਸੀਂ ਤਫਸੀਲ ਦਿੱਤੀ ਹੈ, ਏਜੰਡਾ ਤਾਂ ਕੋਈ ਸ਼ਾਇਦ ਮੂਹਰੇ ਕੋਈ ਭਵਿੱਖ ਦਾ ਰੱਖਿਆ ਨਹੀਂ ਗਿਆ, ਰੌਲਾ ਜ਼ਰੂਰ ਪਾਇਆ 2027 ਦਾ ਕਿ 2027 ਦੇ ਵਿੱਚ ਸੱਤਾ ਸੰਭਾਲਾਂਗੇ। ਇਸੇ ਹੀ ਖਬਰ ਨੂੰ ਇੱਕ ਹੋਰ ਪਹਿਲੂ ਤੋਂ, ਇੱਕ ਹੋਰ ਨਜ਼ਰੀਏ ਤੋਂ ਦੇਖੀਏ ਜਿਹਦੀ ਚਰਚਾ ਚੱਲ ਰਹੀ ਹੈ। ਦੱਸਿਓ ਜ਼ਰੂਰ ਕਿ ਕੀ ਪ੍ਰਕਾਸ਼ ਸਿੰਘ ਬਾਦਲ ਨੂੰ ਇੱਕ ਵਾਰ ਫਿਰ ਤੋਂ ਫਖਰੇ ਕੌਮ ਮਿਲਣ ਜਾ ਰਿਹਾ ਜਾਂ ਮਿਲੇਗਾ?
ਦੇਖੋ ਪ੍ਰਵੀਨ ਜੀ, ਜਦੋਂ ਤੁਸੀਂ ਗੱਲ 2027 ਦੀ ਕਰ ਰਹੇ ਹੋ ਮੰਚ ਤੋਂ, ਮੈਂ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਦੀ ਕਾਨਫਰੰਸ ਦੇ ਹਵਾਲੇ ਨਾਲ ਗੱਲ ਕਰ ਰਿਹਾ ਕਿ ਜੇਕਰ ਤੁਸੀਂ ਗੱਲ 2027 ਦੀ ਕਰ ਰਹੇ ਹੋ ਤਾਂ ਤੁਸੀਂ ਚੋਣਾਂ 'ਚ ਜਾਓਗੇ, ਵੋਟਾਂ 'ਚ ਜਾਓਗੇ, ਤੇ ਵੋਟਾਂ ਲਈ ਲੋਕ ਮੁੱਦਿਆਂ ਤੇ ਤੁਹਾਨੂੰ ਆਉਣਾ ਪਏਗਾ।
ਹਾਂਜੀ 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 ਬਿਲਕੁਲ, ਆਉਣਾ ਪਏਗਾ ਬਿਲਕੁਲ।
ਸ਼੍ਰੋਮਣੀ ਅਕਾਲੀ ਦਲ ਦੀ ਕਾਨਫਰੰਸ ਦੇ ਵਿੱਚ ਕੋਈ ਵੀ ਏਜੰਡਾ ਪੰਜਾਬ ਨੂੰ ਲੈ ਕੇ ਪੇਸ਼ ਹੀ ਨਹੀਂ ਕੀਤਾ ਗਿਆ। ਕੱਲੇ ਪ੍ਰਕਾਸ਼ ਸਿੰਘ ਬਾਦਲ ਤੇ ਕੇਂਦਰਿਤ ਰਹਿ ਕੇ ਸੁਖਬੀਰ ਸਿੰਘ ਬਾਦਲ ਨੇ ਗੱਲ ਕੀਤੀ, ਉਹਨੇ ਕਿਹਾ ਹੀ ਨਹੀਂਗਾ ਕਿ ਪੰਜਾਬ ਦੀ ਜਵਾਨੀ ਲਈ ਆਹ ਕਰਾਂਗੇ, ਮੇਰੇ ਕੋਲ ਆਹ ਰੋਡ ਮੈਪ ਹੈ, ਹੈ ਨਾ, ਅਸੀਂ ਪੰਜਾਬ ਦੇ ਮਸਲਿਆਂ ਲਈ ਆਹ ਕੰਮ ਕਰਾਂਗੇ, ਇੱਥੇ ਛੱਡ ਕੇ ਗਏ ਸੀ ਤੋਂ ਅਗਾਂਹ ਤੋਰਾਂਗੇ, ਕਿਹੜੇ ਕੰਮ ਕਰਨੇ ਨੇ, ਕਿਹੜੇ ਨਹੀਂ ਕਰਨੇ, ਕਿਹੜੇ ਕਰਾਉਣੇ ਨੇ, ਕਿਹੜੇ ਨਹੀਂ ਕਰਾਉਣੇ।
ਨਹੀਂ ਕਿਹਾ, ਨਹੀਂ ਕਿਹਾ। ਹੂੰ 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 ਜੀ
ਏਜੰਸੀਆਂ ਸਾਡੇ ਮਗਰ ਲੱਗੀਆਂ, ਏਜੰਸੀਆਂ ਨੇ ਸਾਨੂੰ ਬਦਨਾਮ ਕੀਤਾ, ਏਜੰਸੀਆਂ ਸਾਨੂੰ ਖਤਮ ਕਰਨਾ ਚਾਹੁੰਦੀਆਂ ਨੇ। ਆਮ ਆਦਮੀ ਪਾਰਟੀ ਤੇ ਕਾਂਗਰਸ ਏਦਾਂ ਲੱਗੀ ਹੈ, ਬੀਜੇਪੀ ਬਾਰੇ ਫੇਰ ਬਚਾਅ ਕਰਦੇ ਨੇ, ਬੀਜੇਪੀ ਦੀ ਵਾਰੀ ਇਕੱਲਾ ਏਜੰਸੀਆਂ ਦਾ ਸ਼ਬਦ ਵਰਤਦੇ ਸੀ। ਸੋ ਇਹ ਵੀ ਕੋਈ ਨਾ ਕੋਈ ਪਹਿਲੂ ਹੈ ਕਿ ਹਾਂ, ਮੰਨਿਆ ਇਹ ਜਾ ਰਿਹਾ ਕਿ ਸੁਧਾਰ ਲਹਿਰ ਵਾਲਿਆਂ ਦੇ ਪ੍ਰਤੀ ਸੁਖਬੀਰ ਸਿੰਘ ਬਾਦਲ ਦਾ ਇੱਕੋ ਰੋਸਾ ਹੈ ਕਿ ਬਾਕੀ ਸਾਰਾ ਕੁਝ ਠੀਕ ਸੀ, ਤੁਸੀਂ ਜਿਹੜਾ ਫਕਰੇ ਕੌਮ ਵਾਪਸ ਕਰਾਇਆ ਨਾ, ਇਹ ਸਾਨੂੰ ਮਨਜ਼ੂਰ ਨਹੀਂ, ਇਸ ਲਈ ਤੁਸੀਂ ਹੁਣ ਪ੍ਰਵਾਨ ਨਹੀਂ ਗਏ।
ਹੂੰ ਹੂੰ
ਉਹ ਰੋਸਾ ਚਾਹੇ ਸੁਧਾਰ ਲਹਿਰ ਵਾਲਿਆਂ ਤੇ ਹੈ, ਚਾਹੇ ਉਹ ਰੋਸਾ ਜਥੇਦਾਰ ਸਾਹਿਬਾਨ ਨਾਲ ਹੈ, ਚਾਹੇ ਉਹ ਇਕੱਲਾ ਗਿਆਨੀ ਹਰਪ੍ਰੀਤ ਸਿੰਘ ਨਾਲ ਹੈ, ਪਰ ਉਹ ਰੋਸਾ ਸੀਗਾ ਜਿਹਦੇ ਵਿੱਚੋਂ ਅੱਜ ਅਚਾਨਕ ਇਹ ਪਤਾ ਲੱਗਿਆ ਜਦੋਂ ਸੁਖਬੀਰ ਸਿੰਘ ਬਾਦਲ ਬੋਲ ਕੇ ਗਏ, ਉਹ ਤੋਂ ਬਾਅਦ ਹੀਰਾ ਸਿੰਘ ਗਾਬੜੀਆ ਆਏ ਤੇ ਇੱਕ ਮਤਾ ਪੇਸ਼ ਕੀਤਾ। ਪੂਰੀ ਕਾਨਫਰੰਸ ਦੇ ਵਿੱਚ ਹੋਰ ਪੰਥਕ ਮੁੱਦਿਆਂ ਨੂੰ ਲੈ ਕੇ, ਸਿਆਸੀ ਮੁੱਦਿਆਂ ਨੂੰ ਲੈ ਕੇ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਕੋਈ ਮਤਾ ਨਹੀਂ ਆਇਆ।
ਠੀਕ ਹੈ।
ਸਿਰਫ ਇੱਕ ਮਤਾ ਆਇਆ ਕਿ ਜੀ ਅਸੀਂ ਮਤਾ ਪੇਸ਼ ਕਰਕੇ ਸੰਗਤ ਤੋਂ ਪ੍ਰਵਾਨਗੀ ਚਾਹੁੰਦੇ ਹਾਂ ਕਿ ਪ੍ਰਕਾਸ਼ ਸਿੰਘ ਬਾਦਲ ਵਾਲਾ ਜਿਹੜਾ ਫਕਰੇ ਕੌਮ ਪੰਜਾਬ ਰਤਨ ਵਾਪਸ ਲਿਆ ਗਿਆ, ਉਹਨਾਂ ਤੋਂ ਪੰਥ ਰਤਨ ਵਾਪਸ ਲਿਆ ਗਿਆ, ਉਹਨਾਂ ਨੂੰ ਮੁੜ ਕੇ ਦਿੱਤਾ ਜਾਵੇ ਤੇ ਅਸੀਂ ਇਹਦੇ ਲਈ ਜਥੇਦਾਰ ਸਾਹਿਬ ਨੂੰ ਅਪੀਲ ਕਰਾਂਗੇ ਸੰਗਤ ਦੀ ਮਨਜ਼ੂਰੀ ਨਾਲ। ਸੋ ਸੰਗਤ ਤੋਂ ਬਾਹਾਂ ਖੜੀਆਂ ਕਰਾ ਕੇ ਉਹ ਮਤੇ ਨੂੰ ਪ੍ਰਵਾਨ ਕਰਾਇਆ।
ਹਾਂ, ਪੰਜਾਬ ਦਾ ਸਭ ਤੋਂ ਵੱਡਾ ਮਸਲਾ ਹੀ ਇਹ।
ਨਹੀਂ, ਇਹ ਸਵਾਲ ਆਪਣੇ ਆਪ 'ਚ ਵੱਡਾ ਹੈ ਕਿ ਕੀ ਇਹ ਸੰਗਤ ਤੋਂ ਪ੍ਰਵਾਨ ਕਰਾਉਣ ਦਾ ਮਤਲਬ ਉਹ ਸੰਗਤ ਨਹੀਂ, ਤੁਹਾਡੀ ਪਾਰਟੀ ਦੇ ਵਰਕਰ ਨੇ, ਸਮਰਥਕ ਨੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਪਹਿਲੀ ਗੱਲ ਤਾਂ ਇਹ ਉਹ ਉਵੇਂ ਸੰਗਤ ਦੇ ਰੂਪ 'ਚ ਨਹੀਂ ਉਹਨੂੰ ਤੁਸੀਂ ਕਹਿ ਸਕਦੇ ਨਾ, ਉਹ ਰਾਜਨੀਤਿਕ ਏਜੰਡੇ ਲਈ ਤੁਹਾਡੀ ਰੈਲੀ 'ਚ ਆਏ ਫਿਰ ਤੁਸੀਂ ਉਹਨਾਂ ਤੋਂ ਚਲੋ ਗਿਣਤੀ ਦੇ ਹਵਾਲੇ ਜਦੋਂ ਕਹੋ ਕੀ ਇਹ ਜਥੇਦਾਰਾਂ ਤੇ ਦਬਾਅ ਬਣਾਉਣ ਲਈ ਸੀਗਾ ਕਿ ਦੇਖੋ ਜੀ ਇੰਨੇ ਹਜ਼ਾਰਾਂ ਲੋਕਾਂ ਨੇ ਕਿਹਾ ਜੀ ਇਹ ਤਾਂ ਕਰਨਾ ਪਊਗਾ ਵਾਪਸ, ਜਾਂ ਇਸ ਦੇ ਨਾਲ ਪੰਥ ਦਾ, ਕੌਮ ਦਾ, ਪੰਜਾਬ ਦਾ ਕੋਈ ਭਲਾ ਹੋ ਜਾਏਗਾ ਜੇ ਵਾਪਸ ਮਿਲ ਗਿਆ।
ਪਹੁੰਚੇ ਲੋਕ ਨੇ। ਸਹੀ
ਦੂਸਰੀ ਗੱਲ, ਸੁਖਬੀਰ ਸਿੰਘ ਬਾਦਲ ਨੇ ਤੇ ਉਹਨਾਂ ਦੀ ਲੀਡਰਸ਼ਿਪ ਨੇ ਜਿਹੜੇ ਗੁਨਾਹ ਕਬੂਲ ਕੀਤੇ ਸੀ, ਉਹ ਗੁਨਾਹਾਂ ਦੇ ਹਵਾਲੇ ਨਾਲ ਉਸ ਸਮੇਂ ਲੀਡਰ ਕੌਣ ਸੀ ਇਹਨਾਂ ਦਾ? ਸੁਖਬੀਰ ਸਿੰਘ ਬਾਦਲ ਤੋਂ ਵੀ ਮੂਹਰੇ ਪ੍ਰਕਾਸ਼ ਸਿੰਘ ਬਾਦਲ। ਜੇ ਸਰਕਾਰ ਦੇ ਹਵਾਲੇ ਨਾਲ ਮੰਤਰੀ ਤਲਬ ਕੀਤੇ ਸੀ ਤਾਂ ਵੀ ਮੁਖੀ ਪ੍ਰਕਾਸ਼ ਸਿੰਘ ਬਾਦਲ ਸੀਗੇ। ਹੈ, ਜੇਕਰ ਪਾਰਟੀ ਦੇ ਹਵਾਲੇ ਨਾਲ ਵੀ ਤਾਂ ਵੀ ਪ੍ਰਧਾਨ ਰਹੇ, ਕਿਸੇ ਸਮੇਂ ਸਰਪ੍ਰਸਤ ਰਹੇ, ਸੋ ਉਹ ਪ੍ਰਕਾਸ਼ ਸਿੰਘ ਬਾਦਲ ਸੀਗੇ।
ਜੀ ਜੀ।
ਹੁਣ ਇਸ ਮੌਕੇ ਪ੍ਰਕਾਸ਼ ਸਿੰਘ ਬਾਦਲ ਇਸ ਦੁਨੀਆ 'ਚ ਨਹੀਂ ਹੈਗੇ, ਤੇ ਜਾਣ ਤੋਂ ਬਾਅਦ ਇਹ ਨਹੀਂ ਹੁੰਦਾ ਕਿ ਫਿਰ ਕਹੀਏ ਕਿ ਹਾਂ ਉਹਨਾਂ ਲਈ ਆ ਸਜ਼ਾ। ਜੇਕਰ ਉਹ ਇਸ ਦੁਨੀਆ 'ਚ ਹੁੰਦੇ ਤਾਂ ਉਹ ਵੀ ਸੁਖਬੀਰ ਸਿੰਘ ਬਾਦਲ ਨਾਲ ਸ਼ਾਇਦ ਪਰਚਾ ਪੜ ਕੇ ਬੈਠੇ ਹੁੰਦੇ।
ਹਾਂਜੀ,
ਉਹ ਵੀ ਸ਼ਾਇਦ ਭਾਂਡਿਆਂ ਵਾਲੀ ਕਤਾਰ 'ਚ ਖੜੇ ਹੁੰਦੇ, ਜੋੜਿਆਂ ਵਾਲੀ ਸੇਵਾ ਵਾਲੀ ਕਤਾਰ 'ਚ ਖੜੇ ਹੁੰਦੇ। ਤੇ ਫਿਰ ਲੈ ਦੇ ਕੇ ਇਹ ਦਿਖਾਉਣ ਲਈ ਕਿ ਬਈ ਗੁਨਾਹਗਾਰਾਂ 'ਚ ਉਹ ਵੀ ਸੀਗੇ ਪਰ ਉਹ ਇਸ ਦੁਨੀਆ 'ਚ ਨਹੀਂ ਹੈਗੇ, ਤਾਂ ਉਹਨਾਂ ਦੇ ਦਿੱਤੇ ਹੋਏ ਸਨਮਾਨ ਹੀ ਵਾਪਸ ਲੈ ਕੇ ਸੰਕੇਤ ਦਿੱਤਾ ਜਾ ਸਕਦਾ ਸੀ ਨਾ। ਤੇ ਕਈ ਤਰ੍ਹਾਂ ਦਾ ਇਹ ਕਹਿੰਦੀਆਂ ਕਿ ਸਨਮਾਨ ਦਿੱਤਾ ਹੀ ਗਲਤ ਗਿਆ ਸੀ, ਤੇ ਇਹ ਤਾਂ ਹੁਣ ਦਰੁਸਤ ਕੀਤਾ। ਤੇ ਪਰ ਸੁਖਬੀਰ ਸਿੰਘ ਬਾਦਲ ਦਾ ਇੱਕੋ ਇੱਕ ਏਜੰਡਾ, ਬਾਪੂ ਪ੍ਰਕਾਸ਼ ਸਿੰਘ ਬਾਦਲ, ਤੇ ਇੱਕੋ ਇੱਕ ਮਤਾ ਕਿ ਉਹ ਫਕਰੇ ਕੌਮ ਵਾਪਸ ਲੈਣਾ। ਤੇ ਹੋ ਸਕਦਾ ਇੱਕ ਅੱਧਾ ਜਥੇਦਾਰ ਇੱਧਰ ਉੱਧਰ ਕਰਕੇ ਕੋਸ਼ਿਸ਼ 'ਚ ਕਾਮਯਾਬੀ ਹੋ ਜਾਣ, ਪਰ ਫਿਰ ਉਹ ਪ੍ਰਵਾਨ ਨਹੀਂ ਚੜਨੇ। ਜਿਹੜੇ 2 ਤਰੀਕ ਨੂੰ ਆਸ ਬੱਝੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਚਲੋ ਮੁੜ ਕੇ ਅਕਾਲੀ ਦਲ ਦੇ ਰੂਪ 'ਚ ਜੇ ਆ ਗਈ ਤਾਂ ਸ਼ਾਇਦ ਪ੍ਰਵਾਨ ਚੜ ਜਾਵੇ, ਕਾਨਫਰੰਸਾਂ ਭਰਵੀਆਂ ਹੋ ਜਾਣਗੀਆਂ, ਇਕੱਠ ਵੱਡੇ ਹੋ ਜਾਣਗੇ, ਹੋ ਸਕਦਾ ਵੋਟ ਦੀ ਰਾਜਨੀਤੀ 'ਚ ਵੀ ਕਿਤੇ ਨਾ ਕਿਤੇ ਫਿੱਟ ਆ ਜਾਣ, ਪਰ ਪੰਥਕ ਤੌਰ ਤੇ ਪ੍ਰਵਾਨ ਚੜਨਾ ਇਹ ਸਵਾਲ ਅਜੇ ਖੜਾ।
ਨਹੀਂ, ਇੱਕ ਤੁਸੀਂ ਨੁਕਤਾ ਬਹੁਤ ਸੋਹਣਾ ਛੋਹਿਆ ਜੀ, ਤੇ ਗੱਲ ਹੋਣੀ ਵੀ ਚਾਹੀਦੀ ਹੈ, ਉਹ ਚਰਚਾ ਦੇ ਵਿੱਚ ਸ਼ਾਮਲ ਵੀ ਹੋਣਾ ਚਾਹੀਦਾ ਸ਼ਰਮਾ ਜੀ। ਉਹ ਇਹ ਕਿ ਜਥੇਦਾਰ ਸਾਹਿਬਾਨ ਤੇ ਸਿੰਘ ਸਾਹਿਬਾਨ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਹੈ ਕਿ ਲੋਕਾਂ ਦੇ ਵਿੱਚੋਂ ਸਿਆਸੀ ਕਾਨਫਰੰਸਾਂ ਦੇ ਵਿੱਚ ਪਹੁੰਚੇ ਲੋਕਾਂ, ਸਹੀ ਕਿਹਾ ਤੁਸੀਂ ਕਿ ਉਹ ਸੰਗਤ ਨਹੀਂ ਉਹਨੂੰ ਕਹਿ ਸਕਦੇ, ਉਹ ਕੋਈ ਇਹ ਨਹੀਂ ਸੀਗਾ ਕਿ ਉਹ ਧਾਰਮਿਕ ਸਮਾਗਮ ਦੇ ਵਿੱਚ ਸੀ, ਉਹ ਸਿਆਸੀ ਸਮਾਗਮ ਦੇ ਵਿੱਚ ਪਹੁੰਚੇ ਲੋਕ ਸਨ। ਸੋ ਉਹਨਾਂ ਤੋਂ ਹੁੰਗਾਰੇ ਭਰਾ ਕੇ ਇਹ ਗੱਲ ਜਾ ਕਿੱਧਰ ਨੂੰ ਰਹੀ ਹੈ।
ਇੱਕ ਆਪਾਂ ਜਿਹੜੀ ਸ਼ੁਰੂ ਕੀਤੀ ਸੀ ਜਿਸ ਖਬਰ ਤੋਂ ਗੱਲਬਾਤ ਆਪਣੀ ਚਰਚਾ ਇਹ ਕਿ ਨਵਾਂ ਇੱਕ ਅਕਾਲੀ ਦਲ ਪੰਜਾਬ ਨੂੰ ਮਿਲਿਆ। ਇਹ ਆਪਾਂ ਹਮੇਸ਼ਾ ਚਰਚਾ ਕਰਦੇ ਹਾਂ ਸ਼ਰਮਾ ਜੀ ਕਿ ਪੰਜਾਬ ਨੂੰ ਇੱਕ ਪੰਜਾਬ ਦੇ ਹਿੱਤਾਂ ਨੂੰ ਪ੍ਰਣਾਈ ਖੇਤਰੀ ਪਾਰਟੀ ਦੀ ਲੋੜ ਆ, ਔਰ ਇਹ ਅਣਹੋਂਦ ਮਹਿਸੂਸ ਹੁੰਦੀ ਹੈ ਜਦੋਂ ਆਪਾਂ ਪੰਜਾਬ ਦੇ ਸਿਆਸੀ ਨਕਸ਼ੇ ਦੇ ਉੱਤੇ ਝਾਤ ਮਾਰਦੇ ਹਾਂ। ਪਰ ਪੰਜਾਬ ਦੇ ਵਿੱਚ ਜਿਹੜੀ ਸਰਗਰਮ ਪੰਥਕ ਸਿਆਸਤ ਹੈ, ਇਹਦਾ ਕਹਿੰਦੇ ਭਾਜਪਾ ਫਾਇਦਾ ਚੁੱਕੇਗੀ? ਜੇ ਚੁੱਕੇਗੀ ਤਾਂ ਕਿਵੇਂ ਚੁੱਕੇਗੀ? ਅਕਸਰ ਉਹ ਜਿਹੜੇ ਲੋਕ ਇਹ ਗੱਲ ਕਰਦੇ ਨੇ ਉਹ ਤਾਂ ਪੰਜਾਬ ਦੀ ਹੀ ਗੱਲ ਕਰਦੇ ਨੇ ਨਾ, ਪੰਜਾਬ ਦੇ ਲੋਕਾਂ ਦੀ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨ ਦਾ ਦਾਅਵਾ ਭਰਦੇ ਨੇ।
ਪ੍ਰਵੀਨ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਪੰਜਾਬ ਦੇ ਵਿੱਚ ਇਸ ਮੌਕੇ ਇੱਕ ਵਾਰ ਫਿਰ ਪੰਥਕ ਸਿਆਸਤ ਪੂਰੀ ਤਰ੍ਹਾਂ ਸਰਗਰਮ ਹੈ।
ਹਾਂਜੀ।
ਅਕਾਲੀ ਦਲ ਬਾਦਲ ਧਿਰ ਦੀਆਂ ਗਲਤੀਆਂ ਕਰਕੇ ਜਿਹੜੀਆਂ ਧਿਰਾਂ ਸ਼ਾਂਤ ਬੈਠੀਆਂ ਸੀ ਉਹਨਾਂ ਧਿਰਾਂ ਨੂੰ ਵੀ ਬੋਲਣ ਦਾ, ਸਾਹਮਣੇ ਆਉਣ ਦਾ ਮੌਕਾ ਮਿਲਿਆ।
ਜੀ ਜੀ।
ਔਰ ਸ਼੍ਰੋਮਣੀ ਅਕਾਲੀ ਦਲ ਦੀਆਂ ਗਲਤੀਆਂ ਤੋਂ ਬਾਅਦ ਜਿਹੜੀ ਧਿਰ ਕਾਂਗਰਸ ਨਾਲ ਨਹੀਂ ਜਾ ਸਕਦੀ ਸੀ ਕਿਸੇ ਸਮੇਂ, ਉਹ ਧਿਰ ਆਮ ਆਦਮੀ ਪਾਰਟੀ ਨਾਲ ਵੀ ਗਈ ਤੇ ਆਮ ਆਦਮੀ ਪਾਰਟੀ ਨੂੰ ਸੱਤਾ ਮਿਲੀ ਔਰ ਪੂਰੇ ਜਲੌ ਨਾਲ ਮਿਲੀ।
ਹਾਂਜੀ,
ਉਸ ਤੋਂ ਬਾਅਦ ਆਮ ਆਦਮੀ ਪਾਰਟੀ ਤੋਂ ਵੀ ਜਦੋਂ ਮਨ ਖੱਟਾ ਹੋਇਆ ਤਾਂ ਉਸੇ ਦੇ ਵਿੱਚੋਂ ਸੀਗਾ ਕਿ ਅਮ੍ਰਿਤਪਾਲ ਸਿੰਘ ਵੀ ਜਿੱਤੇ ਤੇ ਸਰਬਜੀਤ ਸਿੰਘ ਖਾਲਸਾ ਵੀ ਜਿੱਤੇ, ਆਜ਼ਾਦ ਲੜਕੇ ਵੀ ਜਿੱਤੇ। ਸੋ ਉਹ ਦੋ ਜਿੱਤ ਨੇ ਕਿਹਾ ਕਿ ਪੰਜਾਬ ਦੇ ਵਿੱਚ ਮੁੜ ਕੇ ਗਰਮ ਖਿਆਲੀ ਪੰਥਕ ਸਿਆਸਤ ਵੀ ਚਰਚਾ ਚ ਹੈ ਜੀ। ਪਰ ਉਹ ਕੱਲੀ ਗਰਮ ਖਿਆਲੀ ਪੰਥਕ ਸਿਆਸਤ ਚਰਚਾ ਵਿੱਚ ਨਹੀਂ ਸੀ, ਉਹ ਕਿਤੇ ਨਾ ਕਿਤੇ ਇਹਨਾਂ ਸਾਰੀਆਂ ਪਾਰਟੀਆਂ ਪ੍ਰਤੀ ਰੋਸਾ ਪ੍ਰਗਟਾਉਣ ਦਾ ਤਰੀਕਾ ਵੀ ਸੀ।
ਉਹ ਸਲਵੱਟੇ ਲੈ ਰਿਹਾ ਸੀ ਨਾ ਇੱਕ ਗੁੱਸਾ।
ਪਰ ਉਸੇ ਲਹਿਰ ਦੇ ਲਾਹੇ ਵਿੱਚੋਂ ਇੱਕ ਨਵੀਂ ਪਾਰਟੀ ਹੁਣ ਅਕਾਲੀ ਦਲ ਵਾਰਸ ਪੰਜਾਬ ਦੇ ਜਨਮੀ।
ਬਿਲਕੁਲ ਜੀ।
ਉਹ ਪੰਥਕ ਮੁੱਦਿਆਂ ਦੀ ਲੜਾਈ ਵੀ ਲੜਨਾ ਚਾਹੁੰਦੀ ਹੈ, ਪਰ ਉਹ ਲੋਕਤੰਤਰਿਕ ਤਰੀਕੇ ਨਾਲ ਰਹਿ ਕੇ ਸੱਤਾ ਵੀ ਹਾਸਲ ਕਰਨਾ ਚਾਹੁੰਦੀ ਹੈ। ਉਹਨਾਂ ਦੇ ਦੋਏ ਏਜੰਡੇ ਪੈਰਲਲ ਚੱਲ ਰਹੇ ਨੇ।
ਜੀ ਜੀ।
ਉਸ ਪੈਰਲਲ ਏਜੰਡਿਆਂ ਦੇ ਵਿੱਚੋਂ ਸਭ ਤੋਂ ਵੱਧ ਫਿਕਰਮੰਦ ਸਿਮਰਨਜੀਤ ਸਿੰਘ ਮਾਨ ਨੂੰ ਹੋ ਰਿਹਾ ਕਿ ਲੈ ਦੇ ਕੇ ਮੇਰੇ ਕੋਲ ਜੋਗਾ ਕਿਤੇ ਉਹ ਨਾ ਖੁੱਸ ਜਾਵੇ, ਹੈਨਾ। ਉਹ ਤੋਂ ਬਾਅਦ ਜੇ ਫਿਕਰ ਚਾਹੇ ਤਾਂ ਅਕਾਲੀ ਦਲ ਹੈ ਕਿ ਲੈ ਵੀ ਅਸੀਂ ਪੰਥਕ ਲੀਹ ਤੇ ਪਰਤਣਾ ਨਹੀਂ ਚਾਹੁੰਦੇ, ਹੈਨਾ, ਅਸੀਂ ਵੋਟ ਦੀ ਤੇ ਦੂਜੀਆਂ ਪਾਰਟੀਆਂ ਵਾਂਗ ਉਹੀ ਰਾਜਨੀਤੀ ਕਰਨਾ ਚਾਹੁੰਦੇ ਹਾਂ, ਪਰ ਸਾਡੇ ਪੈਰ ਨਹੀਂ ਲੱਗ ਰਹੇ ਤੇ ਲੈ ਦੇ ਕੇ ਜਿੰਨੇ ਕੁ ਪੰਥਕ ਸਾਡੇ ਵਾਲੀ ਵੋਟ ਆ ਕਿਤੇ ਉੱਧਰ ਨਾ ਚਲੀ ਜਾਵੇ। ਪਰ ਜਿਹੜੇ ਰਾਜਨੀਤਿਕ ਤੌਰ ਤੇ ਜਾਂ ਪੰਥਕ ਰਾਜਨੀਤਿਕ ਤੌਰ ਤੇ ਸੁਚੇਤ ਔਰ ਅਚੇਤ ਧਿਰਾਂ ਨੇ, ਹੈਨਾ, ਉਹ ਸਾਰੀਆਂ ਧਿਰਾਂ ਇਹ ਮੰਨਦੀਆਂ ਨੇ ਕਿ ਜਿਹੜੀ ਗਰਮ ਖਿਆਲੀ ਪੰਥਕ ਸੋਚ ਵਾਲੀ ਧਿਰ ਹੈ ਉਹ ਕਦੇ ਵੀ ਅਕਾਲੀ ਦਲ ਨਾਲ ਤਾਂ ਗਈ ਹੋ ਨਹੀਂ, ਹੁਣ ਅਕਾਲੀ ਦਲ ਬਾਦਲ ਨਾਲ ਤਾਂ ਗਈ ਹੋ ਨਹੀਂ, ਸੋ ਉਹ ਤੋਂ ਬਾਹਰ ਹੀ ਰਹਿੰਦੀ ਰਹੀ ਹੈ, ਹੈਨਾ।
ਠੀਕ ਹੈ ਜੀ।
ਸੋ ਇਸ ਲਈ ਹੁਣ ਜਿਹੜੀ ਉਹ ਧਿਰ ਹੈ ਜੇਕਰ ਉਹ ਇੱਧਰ ਆਉਂਦੀ ਹੈ ਤਾਂ ਫਿਰ ਫਾਇਦਾ ਕਿਹਨੂੰ? ਉਹ ਕਹਿੰਦੇ ਕਿ ਜੇ ਸਿੱਖ ਸਿਆਸਤ, ਸਿੱਖ ਵੋਟ, ਪੰਥਕ ਵੋਟ 3-4 ਧੜਿਆਂ 'ਚ ਥੜਿਆਂ 'ਚ ਵੰਡੀ ਜਾਂਦੀ ਆ।
ਤੇ ਇਸ ਮਾਹੌਲ ਦੇ ਵਿੱਚ ਜਿਹੀ ਜਿਹੀਆਂ ਤਕਰੀਰਾਂ ਮੰਨ ਲਓ ਦੋ ਚਾਰ ਲੀਡਰਾਂ ਨੇ ਕੱਲ ਵੀ ਉੱਥੋਂ ਕੀਤੀਆਂ, ਉਹਦੇ ਨਾਲ ਇੱਕ ਆਮ ਵਰਗ ਜਿਹੜਾ ਸ਼ਹਿਰੀ ਹਿੰਦੂ ਵਰਗ ਕਹਿੰਦੇ ਆ, ਜਿਹਨੂੰ ਵਪਾਰੀ ਵਰਗ ਕਹਿੰਦੇ ਆ, ਹੈ ਨਾ, ਕਹਿੰਦੇ ਉਹ 'ਚ ਜੇ ਡਰ ਪੈਂਦਾ ਤਾਂ ਬੀਜੇਪੀ ਉਸ ਡਰ ਨੂੰ ਕੈਸ਼ ਕਰੂਗੀ। ਇਸ ਡਰ ਨੂੰ ਕਈ ਵਾਰ ਕਾਂਗਰਸੀਆਂ ਨੇ ਵੀ ਕੈਸ਼ ਕੀਤਾ। ਸੋ ਇਸ ਲਈ ਕਿ ਇਹ ਵੰਡੇ ਗਏ ਸਿੱਖ ਸਿਆਸਤ ਵਾਲੀ ਵੋਟ ਤੇ ਇੱਕ ਵੋਟ ਉਹ ਹੈ ਜਿਹੜੀ ਉਹਨੂੰ ਇਕੱਠੀ ਕਰਕੇ ਲੈ ਜਾਏਗੀ। ਔਰ ਇਹਦੇ ਵਿੱਚ ਖਾਸ ਕਰਕੇ ਹੈ ਕਿ 12-13% ਅਜਿਹੀ ਵੋਟ ਹੈ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਤੋਂ ਬਾਹਰੋਂ ਆਈ ਹੋਈ ਹੈ, ਤੇ ਉਹਨੂੰ ਬੀਜੇਪੀ ਹੁਣ ਗਰੰਟਡ ਆਪਣੀ ਲੈਣ ਲੱਗੀ ਹੈ।
ਜੀ ਜੀ ਬਿਲਕੁਲ ਬਿਲਕੁਲ।
ਤੇ ਜੇ 12% ਉਹ ਜਾਂਦੀ ਹੈ ਤਾਂ 8-10% ਹੋਰ ਖਿੱਚਣੀ ਉਹਨਾਂ ਲਈ ਕਿੰਨੀ ਔਖੀ ਹੈ। ਕਿੰਨੀਆਂ ਹੀ ਧਿਰਾਂ ਨੇ, ਚਾਹੇ ਸੁਧਾਰ ਲਹਿਰ ਵਾਲੇ ਨੇ, ਹੈ ਨਾ, ਚਾਹੇ ਮੌਜੂਦਾ ਅਕਾਲੀ ਦਲ ਵਾਲੇ ਨੇ, ਇਹ ਤਾਂ ਫਿਰ ਬੀਜੇਪੀ ਦੇ ਮਗਰ ਜਾਣ ਨੂੰ ਤਿਆਰ ਖੜੇ। ਸੋ ਇਸ ਲਈ ਕਈ ਧਿਰਾਂ ਇਸ ਪਹਿਲੂ ਤੋਂ ਵੀ ਦੇਖ ਰਹੀਆਂ ਕਿ ਇਹ ਪੰਥਕ ਸਿਆਸਤ ਦੀ ਵੰਡ ਦੇ ਵਿੱਚੋਂ ਲੱਗ ਇਹ ਰਿਹਾ ਕਿ ਪੰਥਕ ਮੁੱਦਿਆਂ ਦੀ ਰਾਜਨੀਤੀ ਹੋ ਰਹੀ ਹੈ, ਪਰ ਇਹ ਕਈ ਕਈ ਥਾਵਾਂ ਤੇ ਜੇ ਵੰਡੀ ਗਈ ਤਾਂ ਇਹਦਾ ਫਾਇਦਾ ਕੇਂਦਰੀ ਸੱਤਾਧਾਰੀ ਧਿਰ ਲੈ ਸਕਦੀ ਹੈ। ਇਹ ਵੈਸੇ ਆਉਣ ਵਾਲਾ ਵਕਤ ਅਜੇ ਕਾਫੀ ਦੂਰ ਹੈ। ਹਾਂ, ਨਵੀਂ ਪਾਰਟੀ ਦੀ ਪਹਿਲੀ ਪ੍ਰੀਖਿਆ ਤਾਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ 'ਚ ਹੋ ਜਾਣੀ ਹੈ, ਜੇ ਮਾਰਚ 'ਚ ਚੋਣਾਂ ਹੋ ਗਈਆਂ, ਉਹ ਪੰਥਕ ਸਿਆਸਤ ਨੂੰ ਧਿਆਨ 'ਚ ਰੱਖ ਕੇ ਚੋਣਾਂ ਹੋਣਗੀਆਂ ਨਾ। ਤੇ ਜਿੱਥੋਂ ਤੱਕ ਲੋਕਤੰਤਰ ਤਰੀਕੇ ਵਾਲੀ ਚੋਣ, ਫਿਰ 2027 ਦੀਆਂ ਵਿਧਾਨ ਸਭਾ ਚੋਣਾਂ। ਸੋ ਅਜੇ ਮੈਨੂੰ ਲੱਗਦਾ ਸਾਨੂੰ ਕੱਲੀ ਮਾਘੀ ਮੇਲੇ ਦੀ ਕਾਨਫਰੰਸ ਤੋਂ ਹੀ ਅੰਦਾਜ਼ੇ ਨਹੀਂ ਲਾ ਲੈਣੇ ਚਾਹੀਦੇ, ਥੋੜਾ ਜਿਹਾ ਇੰਤਜ਼ਾਰ ਕਰ ਲੈਣਾ ਚਾਹੀਦਾ।
ਹਾਂਜੀ, ਨਾਲੇ ਕਈ ਵਾਰੀ ਤਾਂ ਸ਼ਰਮਾ ਜੀ ਪੰਜਾਬ ਦੇ ਸਿਆਸੀ ਗਲਿਆਰਿਆਂ ਦੇ ਵਿੱਚ ਜਾਂ ਮੀਡੀਆ ਦੇ ਗਲਿਆਰਿਆਂ ਦੇ ਵਿੱਚ, ਵਿਸ਼ਲੇਸ਼ਕਾਂ ਦੇ ਗਲਿਆਰਿਆਂ ਦੇ ਵਿੱਚ ਇਹ ਵੀ ਚਰਚਾ ਚੱਲਦੀ ਹੈ ਨਾ ਕਿ ਜਿਹੜੇ ਮੌਜੂਦਾ ਸੱਤਾਧਾਰੀ ਨੇ ਪੰਜਾਬ ਦੇ, ਉਹਨਾਂ ਦੇ ਕਈ ਕੰਮ ਨੇ ਜਿਹੜੇ ਇਸ ਟਾਈਮ ਦਿੱਲੀ ਦੀ ਸੱਤਾ ਨੂੰ ਰਾਸ ਆ ਰਹੇ ਨੇ, ਔਰ ਉਹ ਕਈ ਕਈ ਕੰਮਾਂ ਦੇ ਵਿੱਚ ਇਹ ਵੀ ਝਲਕਾਰਾ ਮਿਲਦਾ ਵੀ ਸ਼ਾਇਦ ਕੰਮ ਤਾਂ ਉਹੀ ਹੋ ਰਿਹਾ ਜਿਹੜਾ ਉਹਨਾਂ ਨੂੰ ਮਾਫਕ ਆ ਜਾਂ ਉਹਨਾਂ ਦੀ ਪੋਲਿਟਿਕਸ ਨੂੰ ਸੂਟ ਕਰਦਾ।
ਬਿਲਕੁਲ।
ਜਾਂਦੇ ਜਾਂਦੇ ਗੱਲ ਕਰੀਏ ਕਿਸਾਨੀ ਦੀ, ਇੱਕ ਤਾਂ ਡੱਲੇਵਾਲ ਸਾਹਿਬ ਦੇ ਜਿਹੜੀ ਇਸ ਵੇਲੇ ਹਾਲਾਤ ਨੇ ਉਹਨਾਂ ਦੇ, ਉਹਦੇ ਬਾਰੇ ਜ਼ਰੂਰ ਦੱਸਿਓ, ਤੇ ਦੂਜਾ 111 ਕਿਸਾਨਾਂ ਦਾ ਕਹਿੰਦੇ ਜੱਥਾ ਅੱਜ ਮਰਨ ਵਰਤ ਸ਼ੁਰੂ ਕਰਨ ਜਾ ਰਿਹਾ ਜੀ।
ਪ੍ਰਵੀਨ ਜੀ, ਸਾਰਿਆਂ ਦੀਆਂ ਨਜ਼ਰਾਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਤੇ ਹੀ ਨੇ।
ਜੀ ਹਾਂਜੀ
51ਵਾਂ ਦਿਨ ਸ਼ੁਰੂ ਹੋ ਗਿਆ ਔਰ ਹੱਡੀਆਂ ਅੱਡ ਤੇ ਮਾਸ ਅੱਡ ਦਿਖਣ ਲੱਗਿਆ, ਅੱਖਾਂ ਦਾ ਮਾਸ ਅੰਦਰ ਧੱਸ ਗਿਆ ਤੇ ਬੀਪੀ ਸ਼ੂਗਰ ਲੈਵਲ ਗੜਬੜ ਕਰ ਰਿਹਾ ਲਗਾਤਾਰ ਤੇ ਖਤਰਾ ਖੜਾ ਹੈ ਹਾਰਟ ਅਟੈਕ ਦਾ।
ਜੀ। ਹੂੰ ਹੂੰ ਹੂੰ
ਇਹ ਸਾਰੀ ਸਥਿਤੀਆਂ ਦੇ ਦਰਮਿਆਨ ਐਸਕੇਐਮ ਦੋਏ ਧਿਰਾਂ 18 ਨੂੰ ਫਿਰ ਇਕੱਠੀਆਂ ਹੋ ਕੇ ਮਤਲਬ ਕੇਂਦਰ ਤੇ ਦਬਾਅ ਬਣਾਉਣ ਦੇ ਲਈ, ਸਰਕਾਰਾਂ ਤੇ ਦਬਾਅ ਬਣਾਉਣ ਦੇ ਲਈ ਕਿ ਆਪਾਂ ਕਿਉਂ ਨਾ ਫਿਰ ਕਿਸਾਨ ਅੰਦੋਲਨ ਦਿੱਲੀ 2 ਦਾ ਐਲਾਨ ਕਰ ਦਈਏ, ਹਨਾ, ਉਸ ਤਰ੍ਹਾਂ ਦੀ ਰਣਨੀਤੀ ਤੇ ਕੰਮ ਕਰ ਰਹੀਆਂ।
ਹੂੰ
ਪਰ ਅਚਾਨਕ ਕੱਲ ਖਨੌਰੀ ਬਾਰਡਰ ਤੋਂ ਐਲਾਨ ਹੋਇਆ ਕਿ ਵੀ ਅੱਜ ਤੋਂ, ਮਤਲਬ ਅੱਜ ਸਾਡੇ ਇੱਥੇ ਬੁੱਧਵਾਰ ਦੀ ਸਵੇਰ ਹੈ ਜਦੋਂ ਮੈਂ ਗੱਲ ਕਰ ਰਿਹਾ, ਕਿ ਅੱਜ ਤੋਂ ਦੁਪਹਿਰ ਨੂੰ 2 ਵਜੇ ਤੋਂ, 15 ਜਨਵਰੀ ਦੁਪਹਿਰੇ 2 ਵਜੇ ਤੋਂ 111 ਕਿਸਾਨਾਂ ਦਾ ਜਥਾ ਹੋਰ ਮਰਨ ਵਰਤ ਤੇ ਬੈਠੇਗਾ ਔਰ ਉਹ ਬਿਲਕੁਲ ਅੰਦੋਲਨ ਦੇ ਦੂਸਰੇ ਸਿਰੇ ਤੇ ਬੈਠੇਗਾ ਜਿੱਧਰ ਹਰਿਆਣੇ ਵਾਲਾ ਬਾਰਡਰ ਸ਼ੁਰੂ ਹੁੰਦਾ, ਜਿੱਥੇ ਤਾਰ ਲਾਈ ਹੋਈ ਹੈ ਉਹਨਾਂ ਨੇ।
ਹਾਂਜੀ। ਹੂੰ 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 ਹੂੰ
ਸੋ ਇੱਕ ਸਿਰੇ ਦੇ ਉੱਤੇ ਸ਼ੁਰੂ ਚ, ਅੰਦੋਲਨ ਦੇ ਸ਼ੁਰੂ ਤੇ ਡੱਲੇਵਾਲ ਹੋਰੀ ਟਰੈਲੀ ਚ ਨੇ ਤੇ ਦੂਸਰੇ ਸਿਰੇ ਦੇ ਉੱਤੇ ਹੁਣ 111।
ਠੀਕ ਹੈ।
ਕੁਝ ਧਿਰਾਂ ਤਾਂ ਕਹਿੰਦੀਆਂ ਕਿ ਇਹ ਦਬਾਅ ਬਣਾਉਣ ਦੇ ਲਈ ਹੈ ਕਿ ਲਓ ਵੀ ਫਿਰ ਅਸੀਂ ਸਾਰੇ ਮਰਨ ਵਰਤ ਤੇ ਬੈਠਦੇ ਹਾਂ, ਇਹ ਸਰਕਾਰਾਂ ਤੇ ਦਬਾਅ ਬਣੇ। ਦੂਸਰੇ ਪਾਸੇ ਕੁਝ ਧਿਰਾਂ ਕਹਿੰਦੀਆਂ ਕਿ ਐਸਕੇਐਮ ਦੇ ਆਉਣ ਨਾਲ ਜਿਹੜਾ ਦਬਾਅ ਬਣ ਰਿਹਾ ਸੀ ਉਹਨੂੰ ਫਿਰ ਆਪਣੇ ਤੇ ਕੇਂਦਰਿਤ ਕਰਨ ਦੀ ਕਵਾਇਦ ਹੈ ਕਿ ਕਿਤੇ ਉਹਦੇ ਪਰੇ ਨਾ ਸਾਰੀ ਨਜ਼ਰਾਂ ਚਲੀ ਜਾਣ, ਸਾਨੂੰ ਕੋਈ ਦੇਖੇ ਹੀ ਨਾ। ਕੁਝ ਧਿਰਾਂ ਕਹਿੰਦੀਆਂ ਕਿ ਨਹੀਂ, ਇਹਦੇ ਨਾਲ ਉਲਟਾ ਅੰਦੋਲਨ ਖਿੰਡ ਸਕਦਾ ਕਿ ਜਿਹੜੇ ਪਰਿਵਾਰ, ਜਿਹੜੇ ਕਿਸਾਨ ਪਰਿਵਾਰ, ਜਿਹੜੀਆਂ ਕਿਸਾਨ ਧਿਰਾਂ, ਜਿਨ੍ਹਾਂ ਰਾਜਨੀਤਿਕ ਧਿਰਾਂ ਦੀ ਸੰਮਤੀ ਜਗਜੀਤ ਸਿੰਘ ਡੱਲੇਵਾਲ ਨਾਲ ਸੀ, ਹੈਨਾ, ਉਹਦੀ ਚੜ੍ਹਤ ਸੀ, ਉਸ ਦਾ ਦਬਦਬਾ ਸੀਗਾ, ਉਹ ਸਾਰਾ ਦਬਦਬਾ ਹੁਣ 111 ਦੇ ਹਵਾਲੇ ਨਾਲ ਉੱਧਰ ਵੀ ਸ਼ਿਫਟ ਹੋ ਜਾਣਾ ਅੱਧਾ। ਹਰੇਕ ਨੂੰ ਹੁਣ ਆਪਣੇ ਡੱਲੇਵਾਲ ਨਾਲੋਂ ਵੱਧ ਆਪਣੇ ਪਰਿਵਾਰ ਦੇ ਮੈਂਬਰ ਦੇ ਜੀ ਦੀ ਫਿਕਰ ਪੈ ਜਾਣੀ ਆ। ਸੋ ਇਸ ਲਈ ਕਹਿੰਦੇ ਇਹ ਨਾ ਹੋਵੇ ਕਿ ਅੰਦੋਲਨ ਕਿਤੇ ਖਿੰਡ ਜਾਵੇ। ਪਰ ਦੇਖਦੇ ਹਾਂ ਜੀ, ਜਥੇਬੰਦੀਆਂ ਨੇ ਕੋਈ ਸੋਚ ਵਿਚਾਰ ਕੇ ਫੈਸਲਾ ਲਿਆ ਹੋਣਾ, ਇਹਦੇ ਪਿੱਛੇ ਕੀ ਏਜੰਡਾ ਹੋ ਸਕਦਾ, ਕੀ ਵਿਚਾਰ ਹੋ ਸਕਦਾ, ਇਹ ਤਾਂ ਆਉਂਦੇ ਸਮੇਂ ਸਪਸ਼ਟ ਹੋਊਗਾ। ਫਿਲਹਾਲ ਸਰਕਾਰਾਂ ਤੇ ਦਬਾਅ ਬਣਾਉਣ ਦੇ ਲਈ ਕਿ 111 ਕਿਸਾਨਾਂ ਦਾ ਜੱਥਾ ਅੱਜ ਹੋਰ ਮਰਨ ਵਰਤ ਤੇ ਬੈਠਣ ਜਾ ਰਿਹਾ। ਕੱਲ ਪਤਾ ਲੱਗ ਰਿਹਾ ਸੀਗਾ ਕਿ ਸੁਨੀਲ ਜਾਖੜ ਜਿਹੜੇ ਬੀਜੇਪੀ ਦੇ ਪ੍ਰਧਾਨ ਨੇ ਅਸਤੀਫਾ ਵੈਸੇ ਦਿੱਤਾ ਹੋਇਆ, ਉਹ ਖੇਤੀਬਾੜੀ ਮੰਤਰੀ ਕਹਿੰਦੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਨੂੰ ਮਿਲੇ ਨੇ, ਹੈਨਾ, ਤੇ ਹੋ ਸਕਦਾ ਕਿ ਉਹ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹੋਣਗੇ, ਗੱਲਬਾਤ ਖੋਲ ਲਓ, ਜੇ ਗੱਲਬਾਤ ਸ਼ੁਰੂ ਹੋ ਜਾਵੇ ਤਾਂ ਵੀ ਡੱਲੇਵਾਲ ਹੋਰੀ ਮੈਡੀਕਲ ਸਹੂਲਤ ਲੈ ਲੈਣਗੇ, ਹੋ ਸਕਦਾ ਇਹਦੀ ਕੋਸ਼ਿਸ਼ ਹੋਣ। ਪਰ ਕੁਝ ਧਿਰਾਂ ਇਹ ਵੀ ਦੱਸ ਰਹੀਆਂ ਸੀ ਕਿ ਨਹੀਂ ਨਹੀਂ, ਉਹ ਤਾਂ ਉਹਨਾਂ ਦੇ ਕੋਈ ਨਿੱਜੀ ਘਰੇਲੂ ਸਮਾਗਮ ਨੇ, ਉਹਦੇ ਲਈ ਇਨਵੀਟੇਸ਼ਨ ਦਿੰਦੇ ਫਿਰ ਰਹੇ ਨੇ ਤਾਂ ਮਿਲੇ ਨੇ। ਚਲੋ ਆਉਂਦੇ ਦਿਨਾਂ 'ਚ ਪਤਾ ਲੱਗੇਗਾ, ਪਰ ਕੁਝ ਹਿਲਜੁਲ ਪੰਜਾਬ ਸਰਕਾਰ ਤੋਂ ਲੈ ਕੇ ਕੇਂਦਰ 'ਚ ਹੋ ਜ਼ਰੂਰ ਰਹੀ ਹੈ।
ਅੱਜ ਨਾ ਜਿਹੜੀਆਂ ਜਿਹੜੀਆਂ ਖਬਰਾਂ ਤੇ ਵੀ ਆਪਾਂ ਚਰਚਾ ਕੀਤੀ ਹੈ ਸ਼ਰਮਾ ਜੀ, ਸ਼ੁਰੂ ਤੋਂ ਲੈ ਕੇ ਸਿਆਸੀ ਕਾਨਫਰੰਸਾਂ, ਫਿਰ ਸਿਆਸੀ ਕਾਨਫਰੰਸਾਂ ਦੇ ਜਿਹੜੇ ਵੱਖ-ਵੱਖ ਐਂਗਲ ਨੇ, ਵੱਖ-ਵੱਖ ਪਹਿਲੂ ਨੇ, ਤੇ ਅਖੀਰ ਦੇ ਉੱਤੇ ਕਿਸਾਨੀ, ਇਉਂ ਲੱਗਦਾ ਕਿ ਸ਼ਾਇਦ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਤੋਂ ਜਿਹੜੀ ਕੇਂਦਰ ਟਾਲ ਵੱਟ ਰਹੀ ਹੈ, ਉਹਨਾਂ ਨੂੰ ਇੱਥੇ ਕਿਸਾਨੀ ਧਿਰਾਂ ਦੇ ਨਾਲ ਗੱਲਬਾਤ ਕਰਨ ਤੋਂ ਜ਼ਿਆਦਾ ਇਹ ਮਹਿਸੂਸ ਹੋ ਰਿਹਾ ਕਿ ਉਹ ਇਹ ਜੋ ਪੰਜਾਬ ਦੇ ਵਿੱਚ ਵਾਪਰ ਰਿਹਾ, ਇਹਨੂੰ ਉਹ ਜਿਹੜਾ ਉਹਨਾਂ ਦਾ ਦੇਖਣ ਦਾ ਨਜ਼ਰੀਆ ਉਹ ਸਿਆਸਤ ਵਾਲਾ ਹੀ ਹੈ। ਉਹ ਕਿ ਇਹ ਨਹੀਂਗਾ ਕਿ ਕੋਈ ਸੰਘਰਸ਼ ਧਿਰ ਕਰ ਰਹੀ ਹੈ ਜਾਂ ਕੋਈ ਹੋਰ ਕੋਈ ਬੰਦਾ ਆਪਦੀ ਜਾਨ ਦਾਅ ਤੇ ਲਾ ਕੇ ਬੈਠਾ ਜਾਂ ਖੇਤੀਬਾੜੀ ਸੂਬੇ ਦਾ ਇੱਕ ਵੱਡਾ ਵਰਗ ਧਰਨਾ ਦੇ ਰਿਹਾ, ਨਹੀਂ, ਉਹ ਸਿਆਸੀ ਨਜ਼ਰੀਏ ਤੋਂ ਉਸ ਐਨਕ ਤੋਂ ਦੇਖ ਰਹੇ ਨੇ ਕਿ ਜਿਹੜੀ ਐਨਕ ਦੇ ਨਾਲ ਉਹਨਾਂ ਨੂੰ ਸ਼ਾਇਦ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਹ ਕਤਾਰਬੰਦੀ, ਪੋਲਰਾਈਜੇਸ਼ਨ ਹੋਰ ਤਰ੍ਹਾਂ ਦੇ ਵਿੱਚ ਉਹ ਕਰਨ ਨੂੰ ਫਿਰਦੇ ਨੇ। ਸੋ ਬਹੁਤ ਸ਼ਾਨਦਾਰ ਚਰਚਾ, ਬਹੁਤ ਸ਼ਾਨਦਾਰ ਜਾਣਕਾਰੀ ਤੁਸੀਂ ਸਾਡੇ ਨਾਲ ਸਾਂਝੀ ਕੀਤੀ ਸ਼ਰਮਾ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਸ਼ੁਕਰੀਆ
ਜੀ। ਪ੍ਰੋਗਰਾਮ ਖਬਰ ਤੇ ਨਜ਼ਰ ਦੇ ਵਿੱਚ ਆਪਣੇ ਨਾਲ ਜੁੜੇ ਸਨ ਦੀਪਕ ਸ਼ਰਮਾ ਚਨਾਰਥਲ ਜੀ, ਪੰਜਾਬ ਤੋਂ ਸੀਨੀਅਰ ਪੱਤਰਕਾਰ, ਤੇ ਪੰਜਾਬ ਦੇ ਰਾਜਨੀਤਿਕ ਮਾਮਲਿਆਂ ਦੇ ਉੱਤੇ ਆਪਾਂ ਇਹਨਾਂ ਦੇ ਨਾਲ ਬੜੀ ਨਿੱਠ ਕੇ ਚਰਚਾ ਕੀਤੀ ਹੈ। Punjabi Radio USA ਦੇ ਉੱਤੇ ਪ੍ਰੋਗਰਾਮਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਜੁੜੇ ਰਹੋ Punjabi Radio USA ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।